ਮਜੀਠੀਆ ਦੀ ਜ਼ੈਡ ਸਿਕਿਉਰਿਟੀ ਵੀ ਵਾਪਸ ਲੈ ਲਈ ਹੈ, ਇਸ ਨੂੰ ਕਿਵੇਂ ਦੇਖਦੇ ਹੋ? ਕੀ ਹੁਣ ਗ੍ਰਿਫਤਾਰੀ ਦੀਆਂ ਤਿਆਰੀਆਂ ਤਾਂ ਨਹੀਂ ਹੋਣ ਲੱਗੀਆਂ ਮਜੀਠੀਏ ਦੀ?
ਜ਼ੈਡ ਪਲੱਸ ਸਿਕਿਉਰਿਟੀ ਵਾਪਸ ਲੈ ਲਈ, ਮਤਲਬ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕੋਈ ਪਾਲਿਸੀ ਹੈ ਕਿ ਕਦੋਂ ਕਿਸੇ ਨੂੰ ਸੁਰੱਖਿਆ ਦੇਣੀ ਹੈ, ਕਦੋਂ ਵਾਪਸ ਲੈਣੀ ਹੈ? ਸੁਖਬੀਰ ਬਾਦਲ ਤਾਂ ਹੱਕ 'ਚ ਨਿੱਤ ਰਿਹਾ, ਸਾਨੂੰ ਨਹੀਂ ਪਤਾ ਰਾਜਨੀਤਿਕ ਤੌਰ ਤੇ ਉਹਨਾਂ ਦਾ ਵਖਰੇਵਾਂ ਮੁੱਕ ਗਿਆ ਜਾਂ ਜੇ ਖੜਾ ਹੈ, ਕਿਉਂਕਿ ਬਿਕਰਮ ਮਜੀਠੀਆ ਨੇ ਕੁਝ ਦੇਰ ਪਹਿਲਾਂ ਲੀਕ ਖਿੱਚ ਲਈ ਸੀ ਥੋੜੀ ਜੀ। ਜਦੋਂ ਸਿਕਿਉਰਿਟੀ ਹਟਾਉਣ ਵਾਲੀ ਗੱਲ ਆਈ, ਕਿਉਂਕਿ ਬਿਕਰਮ ਮਜੀਠੀਆ ਦੀ ਆਪਣੀ ਵੀਡੀਓ ਵੀ ਸਾਹਮਣੇ ਆ ਰਹੀ ਆ ਕਿ ਮੇਰੇ ਤੇ ਨਵੇਂ ਤਰ੍ਹਾਂ ਦਾ ਐਕਸ਼ਨ ਹੋ ਸਕਦਾ, ਕਿਉਂਕਿ ਇਸ ਮਾਮਲੇ 'ਚ ਤਾਂ ਇਹਨਾਂ ਦੇ ਹੱਥ ਪੱਲੇ ਕੁਝ ਲੱਗ ਨਹੀਂ ਰਿਹਾ। ਜਿਹੜੀ ਪੁਲਿਸ ਨੇ ਰੱਖਿਆ ਕਰਨੀ ਆ, ਉਹ ਪੁਲਿਸ ਤੇ ਤਾਂ ਆਪਣੇ ਥਾਣਿਆਂ ਦੇ ਉੱਤੇ ਗ੍ਰਨੇਡ ਹਮਲੇ ਹੋਈ ਜਾਂਦੇ ਨੇ।
ਜੀ।
ਰਾਘਵ ਚੱਢਾ ਜਵਾਬਦੇਹੀ ਤੈਅ ਕਰਦਾ ਅਫਸਰਾਂ ਦੀ, ਅਧਿਕਾਰੀਆਂ ਦੀ, ਕਦੇ ਸੰਦੀਪ ਪਾਠਕ ਨੂੰ ਜਵਾਬ ਦਿਓ, ਕਦੇ ਕੇਜਰੀਵਾਲ ਮੈਂ ਖੁਦ ਪੰਜਾਬ ਆ ਗਿਆ, ਹੁਣ ਮਨੀਸ਼ ਸਿਸੋਦੀਆ ਲਾਤਾ, ਸਤਿੰਦਰ ਜੈਨ ਲਾਤਾ, ਵੈਸੇ ਮੁੱਖ ਮੰਤਰੀ ਭਗਵੰਤ ਮਾਨ ਵੀ ਇੱਥੇ ਘੁੰਮਦੇ ਨੇ।
ਮੋਹਾਲੀ ਕੋਰਟ ਨੇ ਇਤਿਹਾਸਕ ਫੈਸਲਾ ਸੁਣਾਇਆ, ਪਾਸਟਰ ਬਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ।
ਅੱਜ ਅੱਜ ਕੋਈ ਫੂਕ ਫਾਕ ਕੰਮ ਨਹੀਂ ਆਈ? ਸੋ ਅੱਜ ਅੱਜ ਉਹ ਜੰਤਰ ਮੰਤਰ ਕੰਮ ਨਹੀਂ ਆਇਆ ਕਿ ਹਾਂ ਜਾ ਮਾਫ ਕੀਤਾ, ਤੇਰੀ ਸਜ਼ਾ ਵੀ ਮਾਫ ਹੋ ਗਈ, ਤੇਰਾ ਘਰ ਵਾਲਾ ਵੀ ਬਾਹਰ ਸਾਰਾ।
ਲੋਕ ਸਾਰੇ ਹੀ ਪੁੱਛਦੇ ਆ,
ਸੋ ਜਿਹੜੇ ਦੂਜਿਆਂ ਨੂੰ ਕਰਕੇ ਦਿਖਾਉਂਦੀ, ਅੱਜ ਆਪਣੇ ਤੇ ਕਰ ਲਓ।
ਕਈ ਡਿਲੀਟ ਵੀ ਕਰ ਰਹੇ ਆ ਫੋਟੋਆਂ ਜੀ।
ਮੈਂ ਕਹਿੰਦਾ ਕਿੰਨੀਆਂ ਕੁ ਕਰ ਲਓਗੇ? ਜਿਹੜੀਆਂ ਲੋਕਾਂ ਨੇ ਸੇਵ ਕਰ ਕਰ ਰੱਖੀ ਹੁੰਦੀਆਂ, ਉਹ ਨਹੀਂ ਡਿਲੀਟ ਹੁੰਦੀਆਂ ਹੁੰਦੀਆਂ।
ਬਿਲਕੁਲ
ਇਹ ਚੀਜ਼ਾਂ ਹੁਣ ਡਿਲੀਟ ਨਹੀਂ ਹੋਣੀਆਂ, ਪਹਿਲਾਂ ਦੇਖਣਾ ਸੀ। ਆਪਣੇ ਆਪ ਨੂੰ ਯਸੂ ਯਸੂ ਕਹਿਣ ਵਾਲਾ ਇਹ ਬੰਦਾ ਇਕੱਲੇ ਇਸ ਤਰ੍ਹਾਂ ਦੇ ਨਹੀਂ, ਦੋ ਹੋਰ ਮਾਮਲਿਆਂ 'ਚ ਘਿਰਿਆ ਕਿ ਵੀ ਇੱਥੇ ਤੁਸੀਂ ਕੰਮ ਲਈ ਆਏ ਹੋ, ਸਿਰਫ ਤੁਹਾਡਾ ਜੌਬ ਕਾਰਡ ਬਣੂਗਾ, ਤੁਸੀਂ ਵੋਟਰ ਸਪੋਰਟਰ ਜਿੱਥੇ ਤੇ ਰਹਿਣਾ ਆਪਣੇ ਸੂਬੇ ਤੇ ਰਹੋ। ਤੇ ਫਿਰ ਅੱਜ ਆਹ ਦਿਨ ਨਾ ਦੇਖਣੇ ਪੈਂਦੇ ਪਾਸਟਰਾਂ ਵਾਲੇ ਜਾਂ ਪਾਦਰੀਆਂ ਵਾਲੇ।
ਜੀ। ਐਨ ਆਰ ਆਈ ਟੀਵੀ ਨਾਲ ਜੁੜਿਓ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ ਤੇ ਲੈ ਕੇ ਹਾਜ਼ਰ ਹਾਂ ਜਾਣੋ ਅਸਲ ਸੱਚ ਪ੍ਰੋਗਰਾਮ, ਜਿਸ ਵਿੱਚ ਅਕਸਰ ਸੀਨੀਅਰ ਪੱਤਰਕਾਰ ਦੀਪਕ ਚਨਾਥਲ ਜੀ ਵਿਚਾਰ ਚਰਚਾ ਕਰਦੇ ਨੇ ਤੇ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਸ਼ੁਕਰੀਆ ਸਤਨਾਮ ਸਿੰਘ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਾਂ ਪਹਿਲਾ ਮੁੱਦਾ ਜੇਕਰ ਦੇਖਿਆ ਜਾਵੇ ਕਿ ਵੱਡਾ ਚਰਚਾ ਦਾ ਵਿਸ਼ਾ ਬਣ ਗਿਆ ਹੈ ਕਿ ਇੱਕ ਤੋਂ ਬਾਅਦ ਇੱਕ ਐਕਸ਼ਨ ਹੋ ਰਿਹਾ, ਜਿੱਥੇ ਐਸ I T ਬਦਲੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਖਬਰ ਆਉਂਦੀ ਹੈ ਕਿ ਮਜੀਠੀਆ ਦੀ ਜ਼ੈਡ ਸਿਕਿਉਰਿਟੀ ਵੀ ਵਾਪਸ ਲੈ ਲਈ ਹੈ, ਇਸ ਨੂੰ ਕਿਵੇਂ ਦੇਖਦੇ ਹੋ? ਕੀ ਹੁਣ ਗ੍ਰਿਫਤਾਰੀ ਦੀਆਂ ਤਿਆਰੀਆਂ ਤਾਂ ਨਹੀਂ ਹੋਣ ਲੱਗੀਆਂ ਮਜੀਠੀਏ ਦੀ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਪੰਜਾਬ ਦੇ ਅਕਾਲੀ ਘਰਾਣੇ ਦੇ ਇੱਕ ਵੱਡੇ ਲੀਡਰਾਂ ਚੋਂ ਇੱਕ ਨੇ।
ਤੇ ਪਰਿਵਾਰਕ ਤੌਰ ਤੇ ਉਹਨਾਂ ਦੇ ਆਪਣਾ ਪਰਿਵਾਰ ਦਾ ਪਿਛੋਕੜ ਹੈ ਤੇ ਜਿਸ ਪਰਿਵਾਰ ਨਾਲ ਰਿਸ਼ਤਾ ਉਹਨਾਂ ਦਾ, ਉਸ ਪਰਿਵਾਰ ਦਾ ਆਪਣਾ ਇੱਕ ਪਿਛੋਕੜ ਹੈ।
ਜੀ।
ਸੋ ਉਸ ਪੜਾਅ ਦੇ ਹਵਾਲੇ ਜੇਕਰ ਤੁਸੀਂ ਦੇਖੋਗੇ, ਉਹਨਾਂ ਪਿਛੋਕੜ ਦੇ ਹਵਾਲੇ ਦੇਖੋਗੇ, ਤਾਂ ਬਿਕਰਮ ਸਿੰਘ ਮਜੀਠੀਆ ਪੰਜਾਬ ਦੀ ਰਾਜਨੀਤੀ 'ਚ ਇੱਕ ਵੱਡਾ ਨਾਮ ਹੈ।
ਜੀ।
ਤੇ ਜਦੋਂ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਡਰੱਗ ਦਾ ਮਾਮਲਾ ਆਉਂਦਾ ਹੈ, ਕਾਂਗਰਸ ਦੀ ਸਰਕਾਰ ਦੇ ਸਮੇਂ ਆਉਂਦਾ, ਤਦ ਉਹਨਾਂ ਦੀ ਗ੍ਰਿਫਤਾਰੀ ਵੀ ਹੁੰਦੀ ਹੈ ਤੇ ਉਹ ਭੋਲੇ ਵਾਲਾ ਮਾਮਲਾ ਤੇ ਉਸ ਤੋਂ ਬਾਅਦ ਕਾਰਵਾਈ ਤੇ ਪੜਾਅ ਦਰ ਪੜਾਅ, ਉਹ ਅੰਦਰ ਵੀ ਕੁਝ ਦੇਰ ਰਹਿੰਦੇ ਨੇ ਤੇ ਉਸ ਤੋਂ ਬਾਅਦ ਬਾਹਰ ਵੀ ਆਉਂਦੇ ਨੇ।
ਹੂੰ
ਤੇ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਬਿਕਰਮ ਸਿੰਘ ਮਜੀਠੀਆ ਦੇ ਮੁੱਦੇ ਦੇ ਉੱਤੇ ਆਮ ਆਦਮੀ ਪਾਰਟੀ ਚੋਣਾਂ ਦੇ ਵਿੱਚ ਇਸ ਤਰ੍ਹਾਂ ਪ੍ਰਚਾਰ 'ਚ ਜਾਂਦੀ ਹੈ ਕਿ ਲਓ ਜੀ, ਬਿਕਰਮ ਮਜੀਠੀਆ ਡਰੱਗ ਤਸਕਰ ਹੈ, ਡਰੱਗ ਸਪਲਾਇਰ ਹੈ, ਹੈ ਨਾ, ਉਸ ਨੂੰ ਇਸ ਤਰ੍ਹਾਂ ਖਾਸ ਕਰਕੇ ਸੰਜੇ ਸਿੰਘ ਕੀ, ਅਰਵਿੰਦ ਕੇਜਰੀਵਾਲ ਕੀ, ਸਾਰੇ।
ਹੂੰ
ਤੇ ਜੇ ਇਹ ਸਥਿਤੀ ਹੈ, ਜੇ ਤੁਸੀਂ ਇਹ ਬੋਲਦੇ ਸੀ, ਫਿਰ ਅਰਵਿੰਦ ਕੇਜਰੀਵਾਲ ਨੂੰ ਪੁੱਛੋ ਮਾਫੀ ਕਿਸ ਲਈ ਮੰਗੀ ਸੀ,
ਹੂੰ ਹੂੰ
ਫਿਰ ਭਗੌੜੇ ਕਿਉਂ ਹੋਏ ਸੀ? ਤੇ ਜੇ ਤਾਂ ਵੀ ਤੁਸੀਂ ਇਹ ਕਹਿੰਦੇ ਹੋ ਕਿ ਨਹੀਂ ਜੀ, ਉਹ ਤਾਂ ਕੇਜਰੀਵਾਲ ਨੇ ਆਪਣੇ ਮਾਮਲੇ ਨਿਬੇੜਨੇ ਸੀ ਕਿ ਕੋਰਟ ਕਚਹਿਰੀਆਂ ਧੱਕੇ ਨਾ ਖਾਣੇ ਪੈਣ, ਸੰਜੇ ਸਿੰਘ ਅਜੇ ਵੀ ਤਰੀਕਾਂ ਤੇ ਆਉਂਦੇ ਆ, ਫਿਰ ਜੇ ਤੁਹਾਡੀ ਨਜ਼ਰ 'ਚ ਅਜੇ ਵੀ ਤਸਕਰ ਹੈ, ਫਿਰ ਹੁਣ ਤੱਕ ਬਾਹਰ ਕਿਉਂ, ਬਲਡੋਜ਼ਰ ਕਿਉਂ ਨਹੀਂ ਭੇਜ ਸਕੇ?
ਜੀ।
ਫਿਰ ਫਿਰ ਘਰ ਤੋੜ ਕੇ ਦੇਖ ਲੈਂਦੇ ਉਹਦਾ ਵੀ, ਉਹਦੇ ਤੇ ਵੀ ਕਾਰਵਾਈ ਕਰਕੇ ਦੇਖ ਲੈਂਦੇ, ਫਿਰ ਉਧਰ ਨੂੰ ਕਿਉਂ ਨਹੀਂ ਗਏ?
ਬਿਲਕੁਲ। ਹੂੰ
ਜਿਨ੍ਹਾਂ ਦੇ ਨਾਮ ਬੋਲਦੇ ਨੇ ਇਸ ਕੰਮ ਲਈ, ਉਧਰ ਨੂੰ ਤੁਹਾਡਾ ਕੋਈ ਨਹੀਂ ਜਾਂਦਾ, ਖਾਸ ਕਰਕੇ ਜਿਹੜੇ ਪੁਲਿਸ ਅਧਿਕਾਰੀਆਂ ਦਾ ਮਸਲਾ ਹੈ, ਹੈਨਾ, ਉਧਰ ਨੂੰ ਤੁਹਾਡਾ ਬਲਡੋਜ਼ਰ ਅਜੇ ਨਹੀਂ ਗਿਆ।
ਹੂੰ
ਜਿਹੜੇ ਫਾਰਮ ਹਾਊਸ ਨੇ, ਉਧਰ ਨੂੰ ਬਲਡੋਜ਼ਰ ਤੁਹਾਡਾ ਕਦੇ ਨਹੀਂ ਗਿਆ। ਸੋ ਇਹ ਸਿੱਧਾ ਸਿੱਧਾ ਕੀ ਰਾਜਨੀਤੀ ਤੋਂ ਪ੍ਰੇਰਿਤ ਹੈ ਮਸਲਾ,
ਹੂੰ
ਜਾਂ ਜੇਕਰ ਤੁਸੀਂ ਇਨਕੁਆਇਰੀ ਕਰਾ ਰਹੇ ਹੋ, ਤੁਸੀਂ ਸਿੱਟ ਬਣਾਉਂਦੇ ਹੋ, ਤੇ ਪੰਜ ਸਾਲਾਂ ਦੇ ਵਿੱਚ ਜੇ ਮੈਂ ਦੇਖਾਂ ਤਾਂ ਪੰਜਵੀਂ ਵਾਰ ਸਿੱਟ ਦਾ ਮੁਖੀ ਬਦਲ ਗਿਆ, ਚਾਰ ਸਾਲਾਂ 'ਚ ਪੰਜਵੀਂ ਵਾਰ ਸਿੱਟ ਦਾ ਮੁਖੀ ਬਦਲ ਗਿਆ। ਇਹ ਪ੍ਰਕਿਰਿਆ ਕਿਵੇਂ ਹੈ?
ਹੂੰ
ਵੀਹ ਸੌ ਇੱਕੀ 'ਚ ਕਾਂਗਰਸ ਦੇ ਰਾਜ ਦੇ ਵਿੱਚ ਵਿਧਾਨ ਸਭਾ ਚੋਣਾਂ ਤੋਂ ਠੀਕ ਪਹਿਲਾਂ ਅੰਦਰ ਜਾਂਦੇ ਨੇ ਤੇ ਅੱਜ ਆਪਾਂ ਪੱਚੀ 'ਚ ਖੜੇ ਹਾਂ। ਚਲੋ ਮੈਂ ਇੱਕੀ ਵੀ ਲਾ ਲਵਾਂ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਇਹ ਪੰਜ ਸਾਲਾਂ ਦੇ ਦਰਮਿਆਨ ਤੁਸੀਂ ਪੰਜ ਸਿੱਟ ਦੇ ਮੁਖੀ ਬਦਲਤੇ। ਮਤਲਬ ਜੀ ਆ ਹੁਣ ਹੁਣ ਵਾਲਾ ਵੀ ਬਦਲ ਤੋਂ ਪਹਿਲਾਂ ਬਲਰਾਜ ਸਿੰਘ ਸੀਗਾ, ਹੈ ਨਾ, ਫਿਰ ਉਹਦੀ ਜਗ੍ਹਾ ਰਾਹੁਲ ਐਸ ਆ ਗਿਆ, ਹੈਂ, ਫਿਰ ਜੀ ਹੈ ਨਾ ਐਸ ਐਸ ਛੀਨਾ ਨੂੰ ਐਸ I T ਸਿੱਟ ਚਲਾਤਾ। ਸੋ ਫਿਰ ਆ ਪਿਛਲੇ ਦਿਨਾਂ 'ਚ ਅੱਠ ਅੱਠ ਘੰਟੇ ਪੁੱਛਗਿੱਛ ਕਰ ਲਈ ਹੈ।
ਹੂੰ ਇੱਕ ਥੋੜਾ ਜਿਹਾ ਹੋਰ ਵੀ ਹੈ ਜੀ, ਏਜੀ ਵੀ ਬਦਲੇ ਗਏ।
ਉਸ ਤੋਂ ਬਾਅਦ ਹੁਣ ਅੱਜ ਜਿਹੜੀ ਖਬਰ ਵੱਡੀ ਹੈ ਕਿ ਬਿਕਰਮ ਮਜੀਠੀਆ ਤੋਂ ਸਿਕਿਉਰਿਟੀ ਵਾਪਸ ਲੈ ਲਈ,
ਜੀ ਜੀ
ਜ਼ੈਡ ਪਲੱਸ ਸਿਕਿਉਰਿਟੀ ਵਾਪਸ ਲੈ ਲਈ। ਮਤਲਬ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕੋਈ ਪਾਲਿਸੀ ਹੈ ਕਿ ਕਦੋਂ ਕਿਸੇ ਨੂੰ ਸੁਰੱਖਿਆ ਦੇਣੀ ਹੈ, ਕਦੋਂ ਵਾਪਸ ਲੈਣੀ ਹੈ?
ਹੂੰ
ਤੇ ਅੱਜ ਸੁਖਬੀਰ ਬਾਦਲ ਤਾਂ ਹੱਕ 'ਚ ਨਿੱਤ ਰਿਹਾ, ਸਾਨੂੰ ਨਹੀਂ ਪਤਾ ਰਾਜਨੀਤਿਕ ਤੌਰ ਤੇ ਉਹਨਾਂ ਦਾ ਵਖਰੇਵਾਂ ਮੁੱਕ ਗਿਆ ਜਾਂ ਜੇ ਖੜਾ ਹੈ, ਕਿਉਂਕਿ ਬਿਕਰਮ ਮਜੀਠੀਆ ਨੇ ਕੁਝ ਦੇਰ ਪਹਿਲਾਂ ਲੀਕ ਖਿੱਚ ਲਈ ਸੀ ਥੋੜੀ ਜੀ ਸਿੰਘ ਸਾਹਿਬਾਨ ਵਾਲੇ ਮਸਲੇ ਤੇ, ਖਾਸ ਕਰਕੇ ਹਟਾਉਣ ਵਾਲੇ ਮਸਲੇ ਤੇ।
ਹੂੰ ਹੂੰ
ਉਹ ਤੋਂ ਬਾਅਦ ਉਹ ਵੀ ਚੁੱਪ ਨੇ ਤੇ ਇੱਧਰ ਵੀ ਚੁੱਪ ਸੀ।
ਹੂੰ
ਸੋ ਅੱਜ ਜਦੋਂ ਸਿਕਿਉਰਿਟੀ ਹਟਾਉਣ ਵਾਲੀ ਗੱਲ ਆਈ, ਕਿਉਂਕਿ ਬਿਕਰਮ ਮਜੀਠੀਆ ਦੀ ਆਪਣੀ ਵੀਡੀਓ ਵੀ ਸਾਹਮਣੇ ਆ ਰਹੀ ਆ ਕਿ ਮੇਰੇ ਤੇ ਨਵੇਂ ਤਰ੍ਹਾਂ ਦਾ ਐਕਸ਼ਨ ਹੋ ਸਕਦਾ, ਕਿਉਂਕਿ ਇਸ ਮਾਮਲੇ 'ਚ ਇਹਨਾਂ ਦੇ ਹੱਥ ਪੱਲੇ ਕੁਝ ਲੱਗ ਨਹੀਂ ਰਿਹਾ।
ਹੂੰ
ਕੀ ਕੋਈ ਨਵੀਂ ਕਾਰਵਾਈ ਦੀ ਤਿਆਰੀ ਹੈ?
ਹੂੰ
ਕਿਉਂਕਿ ਸਿੱਟ ਵਾਲੇ ਮਸਲੇ ਦੇ ਵਿੱਚ ਜੇਕਰ ਹੈਗਾ ਤਾਂ ਫਿਰ ਕੀ ਇਸ ਮਸਲੇ ਤੇ ਗ੍ਰਿਫਤਾਰ ਕਰਨਾ?
ਕੀ ਕਿਸੇ ਨਵੇਂ ਪਹਿਲੂ 'ਚ ਉਲਝਾਉਣਾ ਸੁਲਝਾਉਣਾ? ਕੀ ਇਹ ਵੀਹ ਸੌ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਆਪਣੇ ਆਪ ਨੂੰ ਕੁਝ ਵੱਡਾ ਦਿਖਾਉਣਾ ਚਾਹੁੰਦੀ ਆਮ ਆਦਮੀ ਪਾਰਟੀ, ਉਹਦੀ ਰਾਜਨੀਤੀ ਦਾ ਹਿੱਸਾ ਹੋਊਗਾ?
ਹੂੰ ਹੂੰ
ਸੋ ਪਰ ਜਿਹੜਾ ਪਹਿਲੂ ਹੈ ਕਿ ਪੰਜਾਬ 'ਚ ਸਿਕਿਉਰਿਟੀ ਹਟਾਉਣ ਤੋਂ ਬਾਅਦ ਜਿਸ ਤਰ੍ਹਾਂ ਇੱਕ ਵੱਡੇ ਕਲਾਕਾਰ ਸਿੱਧੂ ਮੂਸੇਵਾਲੇ ਨਾਲ ਘਟਨਾ ਵਾਪਰਦੀ ਆ, ਜਾਂ ਸੁਖਬੀਰ ਸਿੰਘ ਬਾਦਲ ਆਪਣਾ ਹਵਾਲਾ ਦਿੰਦੇ ਨੇ ਆਪਣੇ ਟਵੀਟ 'ਚ ਕਿ ਜੀ ਮੇਰੇ ਤੇ ਵੀ ਹਮਲਾ ਸਰਕਾਰ ਨੇ ਕਰਾਇਆ ਤੇ ਹੁਣ ਬਿਕਰਮ ਮਜੀਠੀਆ ਤੇ ਵੀ ਕਾਰਵਾਈ ਹੋ ਸਕਦੀ ਹੈ ਜਾਂ ਕੁਝ ਹਮਲਾ ਹੋ ਸਕਦਾ, ਸਾਡੀ ਕਿਸੇ ਵੀ ਮੈਂਬਰ ਦੀ, ਸਾਡੇ ਕਿਸੇ ਵੀ ਲੀਡਰ ਦੀ ਕੋਈ ਜਾਨ ਮਾਲੀ ਨੁਕਸਾਨ ਹੁੰਦਾ ਤਾਂ ਸੱਤਾਧਾਰੀ ਤੇ ਜ਼ਿੰਮੇਵਾਰ ਹੋਊਗੀ। ਕੀ ਕਾਨੂੰਨ ਦੇ ਅਨੁਸਾਰ ਕਾਰਵਾਈ ਹੋਰ ਤਰੀਕਾ ਹੁੰਦਾ ਜਨਾਬ, ਜਾਨ ਮਾਲ ਦੀ ਰਾਖੀ ਕਰਨਾ ਸਰਕਾਰਾਂ ਦੀ ਹੋਰ ਤਰ੍ਹਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਵੈਸੇ ਆਪਾਂ ਇਹ ਗੱਲ ਕਿਉਂ ਕਰ ਰਹੇ ਹਾਂ ਸਤਨਾਮ, ਜਿਹੜੀ ਪੁਲਿਸ ਨੇ ਰੱਖਿਆ ਕਰਨੀ ਹੈ ਉਹ ਪੁਲਿਸ ਤੇ ਤਾਂ ਆਪਣੇ ਥਾਣਿਆਂ ਦੇ ਉੱਤੇ ਗ੍ਰਨੇਡ ਹਮਲੇ ਹੋਈ ਜਾਂਦੇ ਨੇ।
ਹੂੰ ਜੀ। ਹੂੰ
ਜਿਹੜੀ ਪੁਲਿਸ ਆਪ ਸੁਰੱਖਿਅਤ ਨਹੀਂ ਉਹ ਪੰਜਾਬ ਨੂੰ ਕੀ ਸੁਰੱਖਿਅਤ ਰੱਖੂਗੀ? ਹਾਂ, ਇਨਕਾਊਂਟਰ ਦਾ ਸ਼ੌਂਕ ਹੈਗਾ, ਉਹਦੇ ਤਾਂ ਹੀ ਫਿਰ ਅੱਜ ਕੱਲ੍ਹ ਇਨਕਾਊਂਟਰ ਕਲਚਰ ਵੱਧ ਗਿਆ ਤੇ ਪੰਜਾਬ 'ਚ ਪੁਲਿਸ ਰਾਜ ਦਾ ਕਲਚਰ ਵੱਧ ਗਿਆ ਤੇ ਇਸੇ 'ਚੋਂ ਬਲਡੋਜ਼ਰ ਕਲਚਰ ਵੀ ਜੰਮ ਗਿਆ।
ਬਿਲਕੁਲ ਜੀ।
ਸੋ ਪੰਜਾਬ ਨੂੰ ਇੰਨੇ ਪਾਸਿਓਂ ਖਿਲਾਰ ਦਿੱਤਾ ਗਿਆ ਕਿ ਤੁਸੀਂ ਕਿਹੜਾ ਮੁੱਦਾ ਛੱਡੋ ਤੇ ਕਿਹੜਾ ਛੂਹੋ, ਇਹ ਸਮਝ ਨਹੀਂ ਆਉਂਦਾ।
ਬਿਲਕੁਲ।
ਨਿੱਤ ਨਵੀਂ ਮਸਲਾ, ਨਵੀਂ ਸਮੱਸਿਆ ਪੈਦਾ ਕਰਕੇ ਮੂਹਰੇ ਰੱਖ ਦਿੱਤੀ ਜਾਂਦੀ ਆ ਤੇ ਆਪ ਤੁਸੀਂ ਭੰਗੜੇ ਪਾਉਂਦੇ ਹੋ, ਸਿੰਗਰ ਲਾਉਂਦੇ ਹੋ ਤੇ ਹੈ ਨਾ ਗਿੱਧੇ ਪਾਉਂਦੇ ਹੋ। ਸੋ ਇਸ ਕੰਮ ਦੇ ਨਾਲ ਜੇ ਰੰਗਲਾ ਪੰਜਾਬ ਬਣਨਾ ਫਿਰ ਬਣ ਗਿਆ ਜਨਾਬ।
ਤਾਂ ਇੱਥੇ ਇੱਕ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਬੀਤੇ ਦਿਨ ਹੀ ਏਜੀ ਵੀ ਬਦਲੇ ਆ ਤੇ ਹੁਣ ਐਸਆਈਟੀ ਦੇ ਮੁਖੀ ਵੀ ਬਦਲਦੇ ਆ ਤੇ ਹੁਣ ਸਿਕਿਉਰਿਟੀ ਵਾਪਸ ਲੈ ਲਈ, ਤਾਂ ਇਸ ਤੋਂ ਕੀ ਜਿਹੜਾ ਨਜ਼ਰ ਆ ਰਿਹਾ ਕਿ ਇਸ ਤੋਂ ਮਾਇਨੇ ਲਗਾਏ ਜਾ ਸਕਦੇ?
ਦੇਖੋ, ਤਿੰਨ ਸਾਲਾਂ 'ਚ ਚਾਰ ਐਡਵੋਕੇਟ ਜਨਰਲ ਹੈ ਨਾ, ਤੇ ਇਹਨਾਂ ਦੇ ਆਉਣ ਤੋਂ ਬਾਅਦ ਸਿੱਟ 'ਚ ਵੀ ਚਾਰ ਚਾਰ ਤੁਸੀਂ ਬੰਦੇ ਬਦਲ ਲਏ। ਸੋ ਇਹਦਾ ਮਤਲਬ ਇਹ ਬਦਲਾਅ ਇਹਨਾਂ ਦਾ ਇਹੀ ਹੈ ਕੀ ਗਣੂਆ ਨਹੀਂ ਫਿੱਟ ਆਉਂਦਾ, ਕੀ ਕੰਮ ਨਹੀਂ ਪਸੰਦ ਆਉਂਦਾ, ਕੀ ਸੈਟਿੰਗ ਨਹੀਂ ਬੈਠਦੀ, ਕੀ ਲੈਣ ਦੇਣ ਦਾ ਮਸਲਾ ਹੈ, ਕੀ ਜਵਾਬਦੇਹੀ ਦਾ ਮਸਲਾ ਹੈ। ਕਿਉਂਕਿ ਖਸਮੇ ਇੰਨੇ ਬਣਾ ਲਏ ਤੁਸੀਂ ਕਿ ਬੰਦੇ ਨੂੰ ਪਤਾ ਹੀ ਨਹੀਂ ਮੈਂ ਕਿਹਨੂੰ ਜਵਾਬ ਦਿਆਂ। ਕਦੇ ਰਾਘਵ ਚੱਢਾ ਜਵਾਬਦੇਹੀ ਤੈਅ ਕਰਦਾ ਅਫਸਰਾਂ ਦੀ, ਅਧਿਕਾਰੀਆਂ ਦੀ, ਕਦੇ ਸੰਦੀਪ ਪਾਠਕ ਨੂੰ ਜਵਾਬ ਦਿਓ, ਕਦੇ ਕੇਜਰੀਵਾਲ ਮੈਂ ਖੁਦ ਪੰਜਾਬ ਆ ਗਿਆ, ਹੁਣ ਮਨੀਸ਼ ਸਿਸੋਦੀਆ ਲਾਤਾ, ਸਤਿੰਦਰ ਜੈਨ ਲਾਤਾ।
ਹੂੰ
ਵੈਸੇ ਮੁੱਖ ਮੰਤਰੀ ਭਗਵੰਤ ਮਾਨ ਵੀ ਇੱਥੇ ਘੁੰਮਦੇ ਨੇ, ਸੋ ਮੁੱਖ ਮੰਤਰੀ ਨਾਲ ਤੇ ਕਦੇ ਕਦੇ ਉਹ ਵੀ ਪੁੱਛ ਲੈਂਦੇ ਹੋਣੇ।
ਹੂੰ
ਵੈਸੇ ਅਮਨ ਅਰੋੜਾ ਵੀ ਆਪਣੇ ਆਪ ਨੂੰ ਮੁੱਖ ਮੰਤਰੀ ਦੀ ਭੂਮਿਕਾ 'ਚ ਰੱਖਦਾ ਹੈ ਨਾ, ਹਰਪਾਲ ਚੀਮਾ ਤੇ ਕੁਲਤਾਰ ਸੰਧਵਾਂ ਵੀ ਲਾਈਨ 'ਚ ਆ ਜਾਂਦੇ ਨੇ। ਸੋ ਬੰਦੇ ਨੂੰ ਸਪਸ਼ਟ ਨਹੀਂ ਗਾ ਕਿ ਮੈਂ ਜਵਾਬਦੇਹੀ ਕਿਹਨੂੰ।
ਹੂੰ
ਨਹੀਂ ਤੈਅ ਹੁੰਦਾ ਕਿ ਹਲਕੇ ਦਾ ਕੋਈ ਮਸਲਾ ਹੈ ਤਾਂ ਐਮਐਲਏ ਦੇ ਰਾਹੀਂ ਨਜ਼ਰ 'ਚ ਆਏਗਾ, ਸੰਬੰਧਿਤ ਵਿਭਾਗ ਦਾ ਮਸਲਾ ਤਾਂ ਉਸ ਮੰਤਰੀ ਰਾਹੀਂ ਆਏਗਾ, ਸੂਬੇ ਦਾ ਓਵਰਆਲ ਕੋਈ ਵੱਡਾ ਮਸਲਾ ਤਾਂ ਉਹ ਚੀਫ ਸੈਕਟਰੀ ਦੇ ਰੂਪ 'ਚ, ਪੰਜਾਬ ਦੇ ਮੁੱਖ ਮੰਤਰੀ ਦੇ ਰੂਪ 'ਚ ਉਧਰੋਂ ਐਡਰੈਸ ਹੋਏਗਾ, ਪੁਲਿਸ ਦਾ ਮਸਲਾ ਤਾਂ ਵਾਇਆ ਏਡੀਜੀਪੀ ਹੈ ਨਾ, ਪੰਜਾਬ ਦੇ ਡੀਜੀਪੀ ਉਹਨਾਂ ਰਾਹੀਂ ਜਾਏਗਾ।
ਸੋ ਕੋਈ ਜ਼ਿੰਮੇਵਾਰੀ ਕਿਸੇ ਦੀ ਤੈਅ ਹੈ? ਨਾ ਅਫਸਰਾਂ ਨੂੰ ਪਤਾ, ਨਾ ਅਧਿਕਾਰੀਆਂ ਨੂੰ ਪਤਾ, ਨਾ ਐਮਐਲਏ ਨੂੰ ਪਤਾ, ਨਾ ਸਿੱਟ ਵਾਲਿਆਂ ਨੂੰ ਪਤਾ, ਨਾ ਐਡਵੋਕੇਟ ਜਨਰਲ ਨੂੰ ਪਤਾ ਕਿ ਅਸੀਂ ਕਿਹਨੂੰ ਜਵਾਬਦੇਹ ਹਾਂ। ਸੋ ਜਦੋਂ ਜਵਾਬਦੇਹੀ ਤੈਅ ਨਹੀਂ, ਆਪਾ ਧਾਪੀ ਆ, ਹਰੇਕ ਆਪਣੀ ਚਲਾ ਰਿਹਾ, ਉਹੀ ਜਿਹੇ 'ਚ ਫਿਰ ਬੰਦੇ ਛੱਡ ਕੇ ਜਾਣਗੇ।
ਹੂੰ
ਸੋ ਅੱਜ ਤਾਂ ਮੈਨੂੰ ਪਤਾ ਲੱਗ ਰਿਹਾ ਕਿ ਹਾਈ ਕੋਰਟ 'ਚ ਚੈਲੰਜ ਵੀ ਕਰਤਾ ਨਵੇਂ ਏਡੀਜੀਪੀ ਦੀ ਨਿਯੁਕਤੀ ਨੂੰ, ਉਸ ਨੂੰ ਵੀ ਚੈਲੰਜ ਹੋ ਗਿਆ ਬਕਾਇਦਾ ਤੌਰ ਤੇ।
ਜੀ। ਹੂੰ ਬਿਲਕੁਲ।
ਨਵੇਂ ਐਡਵੋਕੇਟ ਜਨਰਲ ਦੇ ਖਿਲਾਫ ਕਹਿੰਦੇ ਜੀ ਇੱਕ ਵਕੀਲ ਨੇ ਜਗਮੋਹਨ ਭੱਟੀ, ਉਹਨਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਤੀ ਹੈ ਕਿ ਜੀ ਇਹ ਨਿਯੁਕਤੀ ਗੈਰ ਕਾਨੂੰਨੀ ਹੈ। ਸੋ ਇਹ ਇਹ ਵੀ ਹੁਣ ਨਵਾਂ ਸਵਾਲ ਖੜਾ,
ਹੂੰ ਕਿਤੇ ਯੂ ਟਰਨ ਤਾਂ ਨਹੀਂ ਮਾਰੇਗੀ ਸਰਕਾਰ ਜੀ?
ਕੋਈ ਪਤਾ ਨਹੀਂਗਾ ਜਨਾਬ, ਕੁਝ ਵੀ ਹੋ ਸਕਦਾ। ਘਈ ਸਾਹਿਬ ਨੂੰ ਜਦੋਂ ਲਿਆਏ ਸੀ ਨਾ ਐਡਵੋਕੇਟ ਜਨਰਲ ਵਜੋਂ, ਤਾਂ ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਪੰਜਾਬ ਨੇ ਖੂਬ ਰੌਲਾ ਪਾਇਆ ਕਿ ਭਾਈ ਜਿਨ੍ਹਾਂ ਦੇ ਖਿਲਾਫ ਸਰਕਾਰ ਨੇ ਲੜਨਾ ਹੈ, ਇਹ ਉਹਨਾਂ ਦੇ ਤਾਂ ਵਕੀਲ ਰਹੇ ਨੇ।
ਜੀ।
ਡੇਰਾ ਸਿਰਸਾ ਮੁਖੀ ਵਾਲਾ ਮਸਲਾ ਜੇ ਆਪਾਂ ਦੇਖੀਏ ਤਾਂ ਉਧਰ ਤਾਂ ਵਕਾਲਤ ਕਰਦੇ ਰਹੇ ਨੇ, ਪਰ ਅਗਲੇ ਨੇ ਕਿਸੇ ਨੇ ਸੁਣੀ, ਲਾਇਆ ਨਾ, ਇੱਕ ਸਾਲ ਦੋ ਮਹੀਨੇ ਕੱਢ ਵੀ ਗਿਆ ਕਈ, ਪਰ ਪੰਚਾਇਤੀ ਵਾਲਾ ਮਾਮਲਾ ਫਿਰ ਉਹਦੇ ਗਲ ਪਾਤਾ। ਜਦੋਂ ਪੰਚਾਇਤਾਂ ਤੋੜਤੀਆਂ ਤੇ ਫਿਰ ਹਾਂ ਫਿਰ ਉਹਦੇ ਗਲ ਪੈ ਗਿਆ।
ਬਿਲਕੁਲ।
ਸੋ ਇਸ ਲਈ ਇਹ ਪਤਾ ਨਹੀਂ ਕਿਹੜੇ ਮਸਲੇ ਤੇ ਯੂ ਟਰਨ ਸਭ ਤੋਂ ਵੱਧ ਜਿੰਨੇ ਲਏ ਨੇ, ਮੈਨੂੰ ਲੱਗਦਾ ਇਹਨਾਂ ਨੇ ਲਏ ਨੇ।
ਹੂੰ
ਸੋ ਇਸ ਲਈ ਹੋ ਸਕਦਾ ਇੱਕ ਯੂ ਟਰਨ ਹੋਰ ਸ਼ਾਮਲ ਹੋ ਜਾਊਗਾ ਉਹਦੇ ਵਿੱਚ, ਕੋਈ ਗੱਲ
ਜੀ। ਤਾਂ ਇੱਕ ਅੱਜ ਮੋਹਾਲੀ ਕੋਰਟ ਨੇ ਇਤਿਹਾਸਕ ਫੈਸਲਾ ਸੁਣਾਇਆ, ਪਾਸਟਰ ਬਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਜਿਹੜੇ ਪਾਸਟਰ ਬਜਿੰਦਰ ਸਿੰਘ ਲੋਕਾਂ ਨੂੰ ਕਹਿੰਦੇ ਸੀਗੇ ਕਿ ਤੁਹਾਡੇ ਘਰ ਦੇ ਬਾਹਰ ਆ ਜਾਣਗੇ, ਭਾਵੇਂ ਕਤਲ ਦਾ ਕੇਸ ਹੋਵੇ, ਭਾਵੇਂ ਡਰੱਗ ਦਾ ਕੇਸ ਹੋਵੇ, ਭਾਵੇਂ ਚੋਰੀ ਦਾ, ਤਾਂ ਅੱਜ ਉਹੀ ਕਸੁੱਤੇ ਜਿਹੜੇ ਆ ਘਿਰ ਗਏ ਆ ਤੇ ਉਮਰ ਕੈਦ ਦੀ ਸਜ਼ਾ ਕੱਟਣ ਦੇ ਲਈ ਜੇਲ੍ਹ ਦਾ ਉਹਨਾਂ ਨੇ ਰੁੱਖ ਕਰ ਲਿਆ ਜੀ। ਇਹਨੂੰ ਕਿਵੇਂ ਦੇਖਦੇ ਹੋ
ਨਹੀਂ। ਅੱਜ ਅੱਜ ਕੋਈ ਫੂਕ ਫਾਕ ਕੰਮ ਨਹੀਂ ਆਈ।
ਜੀ?
ਸੋ ਅੱਜ ਅੱਜ ਉਹ ਜੰਤਰ ਮੰਤਰ ਕੰਮ ਨਹੀਂ ਆਇਆ ਕਿ ਹਾਂ ਜਾ ਮਾਫ ਕੀਤਾ, ਤੇਰੀ ਸਜ਼ਾ ਵੀ ਮਾਫ ਹੋ ਗਈ, ਤੇਰਾ ਘਰ ਵਾਲਾ ਵੀ ਬਾਹਰ ਸਾਰਾ।
ਲੋਕ ਸਾਰੇ ਹੀ ਪੁੱਛਦੇ ਆ ਜੀ।
ਸੋ ਜਿਹੜੇ ਦੂਜਿਆਂ ਨੂੰ ਕਰਕੇ ਦਿਖਾਉਂਦੀ ਅੱਜ ਆਪਣੇ ਤੇ ਕਰ ਲਓ।
ਹੂੰ
ਇੱਕ ਤਾਂ ਇਹ ਕਾਨੂੰਨੀ ਪਹਿਲੂ ਹੈ ਇਸ ਮਸਲੇ ਦਾ ਜੋ ਫੈਸਲਾ ਆਇਆ, ਇੱਕ ਇਹਦਾ ਸਮਾਜਿਕ ਪਹਿਲੂ ਹੈ।
ਜੀ।
ਦੋ ਘਟਨਾਕ੍ਰਮ ਨੇ। ਪਹਿਲਾ ਪਹਿਲੂ ਕਿ ਇੱਕ ਘਟਨਾ ਹੈ, ਇੱਕ ਬੰਦਾ ਹੈ ਜੀ ਜਿਹੜਾ ਬਜਿੰਦਰ ਸਿੰਘ ਨਾਂ ਦਾ, ਹਰਿਆਣੇ ਨਾਲ ਸੰਬੰਧ ਰੱਖਦਾ ਹੈ, ਪਿਛੋਕੜ ਉਹਦਾ ਜਾਟ ਪਰਿਵਾਰ ਤੋਂ ਆਉਂਦਾ ਹੈ, ਹੈ ਨਾ, ਜਮਨਾ ਨਗਰ ਦਾ ਵਾਸੀ ਹੈ, ਤੇ ਇੱਥੇ ਆ ਕੇ ਬਤੌਰ ਪਾਦਰੀ ਪਾਸਟਰ ਆਪਣਾ ਇੱਕ ਸੈਂਟਰ ਖੋਲ੍ਹਦਾ ਹੈ ਨਾ।
ਹੂੰ
ਉਹ ਸੈਂਟਰ 'ਚ ਭੀੜ ਜੁੜਨ ਲੱਗਦੀ ਹੈ, ਰਾਜਨੀਤਿਕ ਚਿਹਰੇ ਮੋਹਰੇ ਆਉਣ ਲੱਗਦੇ ਨੇ, ਉਹਦੀਆਂ ਤਸਵੀਰਾਂ ਕਿੰਨਿਆਂ ਨਾਲ ਨੇ, ਲੀਡਰਾਂ ਸ਼ੀਡਰਾਂ ਨਾਲ, ਸਾਰੀਆਂ ਕੁਛ ਨੇ। ਸਾਰੇ ਭੀੜ ਨੂੰ ਦੇਖ ਕੇ ਜਿੱਥੇ ਭੀੜ ਹੋਊਗੀ ਉੱਥੇ ਸਿਆਸਤਦਾਨ ਜਾਣਗੇ।
ਹੂੰ ਹੁਣ ਤੱਕ ਇਹ ਡਿਲੀਟ ਵੀ ਕਰ ਰਹੇ ਆ ਫੋਟੋਆਂ ਜੀ।
ਤੇ ਪਰ ਮੈਂ ਕਹਿੰਦਾ ਕਿੰਨੀਆਂ ਕੁ ਕਰ ਲਓਗੇ, ਜਿਹੜੀਆਂ ਲੋਕਾਂ ਨੇ ਸੇਵ ਕਰ ਕਰ ਰੱਖੀ ਹੁੰਦੀਆਂ ਉਹ ਨਹੀਂ ਡਿਲੀਟ ਹੁੰਦੀਆਂ ਹੁੰਦੀਆਂ।
ਬਿਲਕੁਲ ਜੀ।
ਇਹ ਚੀਜ਼ਾਂ ਹੁਣ ਡਿਲੀਟ ਨਹੀਂ ਹੋਣੀਆਂ, ਪਹਿਲਾਂ ਦੇਖਣਾ ਸੀ।
ਹੂੰ
ਪਰ ਅਦਾਲਤ ਦੇ ਵਿੱਚ ਇਹ ਮਾਮਲਾ ਲੰਮੇ ਸਮੇਂ ਤੋਂ ਵਿਚਾਰਾਧੀਨ ਸੀ, ਕਿਸ ਪੱਧਰ ਤੇ ਦਬਾਇਆ ਗਿਆ ਸੀ, ਕਿਸ ਪੱਧਰ ਤੇ ਰੋਕਿਆ ਗਿਆ ਸੀਗਾ। ਤੁਸੀਂ ਇਹ ਦੇਖੋ ਕਿ ਇਹ ਮਾਮਲਾ ਲਗਭਗ ਵੀਹ ਸੌ ਅਠਾਰਾਂ ਦਾ,
ਜੀ।
ਵੀਹ ਸੌ ਅਠਾਰਾਂ ਦੇ ਵਿੱਚ ਬਜਿੰਦਰ ਸਿੰਘ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਸੀ ਇਸ ਮਾਮਲੇ 'ਚ, ਫਰਾਰ ਹੋਣ ਲੱਗਿਆ ਸੀ।
ਜੀ ਜੀ।
ਤੇ ਉਸ ਔਰਤ ਦਾ ਕਹਿਣਾ ਕਿ ਮੈਨੂੰ ਵਿਦੇਸ਼ ਭੇਜਣ ਦੇ ਨਾਂ ਦੇ ਉੱਤੇ ਮੋਹਾਲੀ ਆਪਣੇ ਫਲੈਟ ਫਲੂਟ 'ਚ, ਘਰ 'ਚ ਜਿੱਥੇ ਵੀ ਉੱਥੇ ਬੁਲਾਇਆ ਤੇ ਮੇਰੇ ਨਾਲ ਸ਼ੋਸ਼ਣ ਕੀਤਾ, ਹੈ ਨਾ। ਤੇ ਉਹ ਤੋਂ ਬਾਅਦ ਮਾਮਲਾ ਠੰਡੇ ਬਸਤੇ ਚਲਾ ਗਿਆ, ਉਹਨੂੰ ਜ਼ਮਾਨਤ ਮਿਲ ਗਈ ਤੇ ਠੀਕ ਹੈ, ਅਗਲੇ ਦੀ ਪਹੁੰਚ ਅਪਰੋਚ ਵੀ ਹੋਊਗੀ, ਕਈ ਤਾਂ ਕਹਿੰਦੇ ਸੱਤਾ ਬਚਾ ਰਹੀ ਹੈ ਉਹਨੂੰ,
ਹੂੰ ਹੂੰ
ਪਰ ਉਹ ਧਿਰ ਲੜੀ ਤੇ ਆਖਰ ਉਹਦੇ ਘਰ ਵਾਲੇ ਦੇ ਹਵਾਲੇ ਜੇ ਤੁਸੀਂ ਸੁਣੋ ਤਾਂ ਉਹ ਕਹਿੰਦਾ ਵੀ ਪੰਜ ਕਰੋੜ ਦੀ ਆਫਰ ਵੀ ਦੇ ਰਹੇ ਸੀ ਤੇ ਪੈਰਲਲ ਮੇਰੇ ਤੇ ਕੇਸ ਵੀ ਪਾ ਰਹੇ ਸੀ। ਉਹ ਕਹਿੰਦਾ ਮੈਂ ਤਾਂ ਕਪੂਰਥਲਾ ਜੇਲ੍ਹ 'ਚ ਵੀ ਰਿਹਾ, ਮੈਂ ਤਾਂ ਬੜੈਲ ਜੇਲ੍ਹ 'ਚ ਵੀ ਰਿਹਾ, ਮੇਰੇ ਤੇ ਪੈਰਲਲ ਕੇਸ ਵੀ ਪਾਏ ਤੇ ਪੰਜ ਪੰਜ ਕਰੋੜ ਦੀ ਆਫਰ ਵੀ ਸੀ ਸਮਝੌਤੇ ਦੀ।
ਹੂੰ
ਤੇ ਪਰ ਉਹ ਕਹਿੰਦੇ ਅਸੀਂ ਪਿੱਛੇ ਨਹੀਂ ਹਟੇ ਤੇ ਕਾਨੂੰਨ ਨੇ, ਪੁਲਿਸ ਨੇ, ਵਕੀਲਾਂ ਨੇ ਤੇ ਆਖਰ ਜੱਜ ਸਾਹਿਬ ਨੇ, ਅਦਾਲਤ ਨੇ ਸਾਡੀ ਸੱਚ ਦੀ ਜਿੱਤ ਦਿੱਤੀ ਹੈ ਤੇ ਅੱਜ ਉਹਨੂੰ ਸਜ਼ਾ ਹੋ ਗਈ, ਉਮਰ ਕੈਦ ਦੀ ਸਜ਼ਾ, ਟਿਲ ਡੈਥ ਤੱਕ ਉਮਰ ਕੈਦ ਦੀ ਸਜ਼ਾ।
ਹੂੰ
ਹੋ ਸਕਦਾ ਅਗਲਾ ਅੱਗੇ ਚੁਣੌਤੀ ਦੇਵੇ, ਕੁਝ ਬਰੀ ਹੋਏ ਨੇ ਉਹਨਾਂ ਨੂੰ ਲੈ ਕੇ ਪੀੜਤ ਧਿਰ ਕਹਿੰਦੀ ਅਸੀਂ ਅੱਗੇ ਉਹਨਾਂ ਦਾ ਮਸਲਾ ਜਾਵਾਂਗੇ, ਮੈਂ ਕਹਿੰਦਾ ਬਜਿੰਦਰ ਸਿੰਘ ਵੀ ਅੱਗੇ ਚਲਾ ਜਾਊਗਾ। ਸੋ ਇਸ ਲਈ ਇੱਕ ਤਾਂ ਇਹ ਹੈ, ਆਪਣੇ ਆਪ ਨੂੰ ਜੱਸੂ ਜੱਸੂ ਕਹਿਣ ਵਾਲਾ ਇਹ ਬੰਦਾ ਇਕੱਲੇ ਇਸ ਤਰ੍ਹਾਂ ਦੇ ਨਹੀਂ, ਦੋ ਹੋਰ ਮਾਮਲਿਆਂ 'ਚ ਘਿਰਿਆ।
ਹੂੰ
ਉਹ ਇੱਕ ਕਾਪੀ ਮਾਰ ਰਿਹਾ ਕਿਸੇ ਔਰਤ ਦੇ, ਉਹਨਾਂ ਨਾਲ ਲੜਾਈ ਝਗੜਾ ਕਰ ਰਿਹਾ, ਇੱਕ ਹੋਰ ਤੇ ਸਰੀਰਕ ਸ਼ੋਸ਼ਣ ਦੇ, ਇਹ ਇੱਕ ਔਰਤ ਨੇ ਹੋਰ ਸਰੀਰਕ ਸ਼ੋਸ਼ਣ ਦੇ ਦੋਸ਼ ਲਾਏ ਨੇ ਕਿ ਮੈਨੂੰ ਬੁਲਾਇਆ ਜੀ, ਕੈਬਨ 'ਚ ਬਿਠਾਇਆ, ਮੈਨੂੰ ਧੱਕੇ ਨਾਲ ਹੈ ਨਾ ਫੜਨ ਦੀ ਕੋਸ਼ਿਸ਼ ਕੀਤੀ, ਇਹ ਸਾਰਾ।
ਬਿਲਕੁਲ ਜੀ।
ਸੋ ਹੋ ਸਕਦਾ ਇਸ ਘਟਨਾ ਤੋਂ ਬਾਅਦ ਕਿੰਨੇ ਹੋਰ ਲੋਕ ਸਾਹਮਣੇ ਆ ਜਾਣ।
ਹੂੰ
ਸੋ ਇੱਕ ਤਾਂ ਆਹ ਪਹਿਲੂ ਹੈ।
ਬਿਲਕੁਲ
ਦੂਸਰਾ ਜਿਹੜਾ ਸਮਾਜਿਕ ਪਹਿਲੂ ਹੈ,
ਜੀ,
ਕੀ ਪੰਜਾਬ ਮੰਡੀ ਹੈ ਜਨਾਬ, ਜਿਹੜਾ ਆਓ ਇੱਥੇ ਦਾ ਧਨ ਦੌਲਤ ਵੀ ਵਰਤੋ, ਇੱਥੇ ਦੇ ਸਰੀਰ ਵੀ ਵਰਤੋ, ਇੱਥੇ ਦੇ ਲੋਕ ਵੀ ਵਰਤੋ, ਇੱਥੇ ਸਾਧਨ ਵਰਤੋ ਤੇ ਜਾਓ।
ਹੂੰ
ਪਹਿਲਾਂ ਡੇਰਾਵਾਦ ਦਾ ਦਬਦਬਾ,
ਜੀ,
ਉਸ ਨੇ ਆਪਣਾ ਧੰਦਾ ਪੂਰਾ ਪਾਲਿਆ ਹੋਇਆ ਕਿ ਹਾਂ ਡੇਰਿਆਂ ਵਾਲੇ ਨਾਂ ਤੇ, ਮਤਲਬ ਕਿੰਨੇ ਡੇਰਿਆਂ ਨੂੰ ਮੈਂ ਇਹੋ ਜਿਹਿਆਂ ਨੂੰ ਜਾਣਦਾ ਜਿਨ੍ਹਾਂ ਨੇ ਤਖਤਾਂ ਤੋਂ ਉੱਚੇ ਆਪਣੇ ਨਿਸ਼ਾਨ ਸਾਹਿਬ ਲਾ ਲਏ
ਹੂੰ ਬਿਲਕੁਲ ਜੀ।
ਤੇ ਕੋਈ ਸਾਡੀ ਮਰਿਆਦਾ ਕਿਤੇ ਗੱਲ ਨਹੀਂ ਕਰਦੀ, ਉਲਟਾ ਅਸੀਂ ਉਹਨਾਂ ਨੂੰ ਚੱਕੀ ਫਿਰਦੇ ਹਾਂ ਨਾਲ ਕਿ ਹਾਂ ਉਹਨਾਂ ਕੋਲ ਲੋਕ ਨੇ ਜੀ।
ਹੂੰ ਹੂੰ
ਸੋ ਡੇਰਾਵਾਦ ਚਾਹੇ ਕਿਸੇ ਧਰਮ ਦੇ, ਚਾਹੇ ਸਿੱਖ ਧਰਮ ਦੇ ਹਵਾਲੇ ਨਾਲ ਰਿਹਾ, ਚਾਹੇ ਪੰਜਾਬ 'ਚ ਹਿੰਦੂ ਧਰਮ ਦੇ ਹਵਾਲੇ ਨਾਲ ਰਿਹਾ, ਚਾਹੇ ਦਲਿਤ ਭਾਈਚਾਰੇ ਦੇ ਹਵਾਲੇ ਨਾਲ ਰਿਹਾ, ਉਹ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਦਾ ਤੇ ਸਾਡੇ ਲੋਕਾਂ 'ਚ ਪਾੜੇ ਪਾਉਂਦਾ।
ਹੂੰ
ਉਹ ਤੋਂ ਬਾਅਦ ਆਹ ਨਵਾਂ ਕੰਮ ਧੰਦਾ ਸ਼ੁਰੂ ਹੋਇਆ ਕਿ ਆਓ ਜੀ ਉਰੇ ਧਰਮ ਤਬਦੀਲੀ ਵੀ ਕਰਾਓ ਤੇ ਆਪਣੀ ਦੁਕਾਨ ਵੀ ਚਲਾਓ।
ਜੀ। ਹੂੰ ਹੂੰ
ਮੈਂ ਕਹਿੰਦਾ ਕੁਝ ਲੋਕ ਆਰਥਿਕ ਤੌਰ ਤੇ ਇਹਨਾਂ ਕੰਨੀ ਗਏ ਹੋਣੇ, ਕੁਝ ਵਿਦੇਸ਼ ਦੇ ਲਾਲਚ ਗਏ ਹੋਣੇ, ਕੁਝ ਜਵਾਕਾਂ ਦੇ ਹਵਾਲੇ ਨਾਲ ਗਏ ਹੋਣੇ ਹੈ, ਕੁਝ ਆਪਣੇ ਧਰਮਾਂ ਦੀਆਂ ਰੀਤੀ ਰਿਵਾਜਾਂ ਤੋਂ ਔਖੇ ਹੋ ਕੇ ਗਏ ਹੋਣ ਕਿ ਰੋਜ਼ ਆਹ ਕੁਝ ਕਰਨਾ ਪੈਂਦਾ, ਛੱਡੋ ਜੀ, ਹੈ ਨਾ, ਇੱਧਰ ਬੜੀਆਂ ਮੌਜਾਂ ਨੇ। ਕੁਝ ਚਕਾਚੌਂਧ ਤੋਂ ਪ੍ਰਭਾਵਿਤ ਹੋ ਕੇ ਜਿਹੀ ਜਿਹੀਆਂ ਪਾਰਟੀਆਂ ਛਾਟੀਆਂ ਜੇ ਕੁਝ ਹੁੰਦੀਆਂ।
ਹੂੰ
ਬਕਾਇਦਾ ਤੌਰ ਤੇ ਪੰਜਾਬ ਦੇ ਵਿੱਚ ਈਸਾਈ ਭਾਈਚਾਰਾ ਪਹਿਲਾਂ ਤੋਂ ਵੱਸਦਾ ਹੈ ਤੇ ਉਹਨਾਂ ਦੀ ਰੋਹ ਰੀਤਾਂ ਦੇ ਹਵਾਲੇ ਨਾਲ ਪੰਜਾਬ ਦੇ ਲੋਕਾਂ ਨਾਲ ਇੱਕ ਸਾਂਝ ਹੈ।
ਜੀ।
ਪਰ ਜਿਹੜਾ ਬਾਹਰੋਂ ਆ ਰਿਹਾ ਸਟੱਫ, ਉਹ ਸਟੱਫ ਦੇ ਹਵਾਲੇ ਨਾਲ ਬਕਾਇਦਾ ਤੌਰ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਗਏ ਸੀ ਸਥਾਨਕ ਈਸਾਈ ਭਾਈਚਾਰੇ ਦੇ ਨੁਮਾਇੰਦੇ। ਉਹ ਕਹਿੰਦੇ ਭਾਈ ਇਹਨਾਂ ਦਾ ਸਾਡੇ ਨਾਲ ਕੋਈ ਸੰਬੰਧ ਨਹੀਂ, ਇਹ ਜ਼ਮੀਨਾਂ ਖਰੀਦਦੇ ਨੇ ਆ ਕੇ ਨਵਾਂ ਡੇਰਾ, ਈਸਾਈਆਂ ਦੇ ਹਿਸਾਬ ਨਾਲ ਡੇਰਾ ਨਾ ਆਪਣੇ ਲਈ ਤਾਂ ਇਹ ਇਹ ਨਵੇਂ ਡੇਰੇ ਖੋਲ੍ਹਦੇ ਨੇ ਤੇ ਧੰਦਾ ਪਨਪ ਰਿਹਾ।
ਹੂੰ ਬਿਲਕੁਲ ਜੀ।
ਹੂੰ
ਤੇ ਇਸ ਲਈ ਇੱਥੇ ਸਾਡੇ ਸਰੀਰ ਵੀ ਵਰਤ ਰਹੇ ਨੇ, ਸਾਡਾ ਪੈਸਾ ਵੀ ਵਰਤ ਰਹੇ ਨੇ, ਸਾਡਾ ਤਾਂ ਪੈਸਾ ਵੀ, ਲੋਕਾਂ ਦੀ ਚੀਜ਼ਾਂ ਵੀ ਵਰਤ ਰਹੇ ਨੇ, ਸਾਰਾ ਕੁਝ ਵਰਤਾ ਹੋ ਰਿਹਾ। ਤੁਸੀਂ ਇਹ ਅੰਦਾਜ਼ਾ ਲਾਓ ਕਿ ਇਹ ਜਮਨਾ ਨਗਰ ਤੋਂ ਆਇਆ ਬੰਦਾ
ਜੀ
ਆ। ਮੈਨੂੰ ਇੱਕ ਰਿਪੋਰਟ ਪਈ ਆ ਮੇਰੇ ਕੋਲ, ਪਿੰਡ ਹੈ ਰੁਲਦੂ ਸਿੰਘ ਵਾਲਾ,
ਹੂੰ
ਉੱਥੇ ਇੱਕ ਬੰਦਾ ਹੈ ਜੀ ਰਾਧੇ ਸ਼ਿਆਮ ਨਾਂ ਦਾ, ਉਹ ਆਪਣਾ ਆਸ਼ਰਮ ਵੀ ਖੋਲ ਰਿਹਾ, ਬਿਰਧ ਆਸ਼ਰਮ ਵੀ ਖੋਲੂਗਾ ਜੀ, ਹੈਨਾ, ਤੇ ਆ ਗਊਸ਼ਾਲਾ ਵੀ ਖੋਲ ਦੂਗਾ ਜੀ, ਮੈਂ ਆ ਵੀ ਖੋਲ ਰਿਹਾ ਜੀ ਮੈਂ ਉੱਥੇ, ਤੇ ਉੱਥੇ ਵੀ ਪੈਸੇ ਦੀ ਮੰਗ ਹੋ ਰਹੀ ਹੈ।
ਜੀ ਹੂੰ
ਉਹ ਬੰਦੇ ਦੇ ਉੱਤੇ ਈਡੀ ਦੀ ਰੇਡ ਪੈ ਲਈ।
ਹੂੰ
ਪਹਿਲਾਂ ਉਹ ਹਿਸਾਰ ਨਾਲ ਸੰਬੰਧਿਤ ਹੈ, ਹਰਿਆਣੇ ਨਾਲੇ। ਹਿਸਾਰ ਦੇ ਵਿੱਚ ਉਹਨੇ ਕੋਈ ਕੰਪਨੀ ਖੋਲੀ ਸੀ ਦੋ ਹਜ਼ਾਰ ਚੌਦਾਂ ਚ, ਤੇ ਅੱਠ ਸੂਬਿਆਂ 'ਚ ਉਹ ਬੰਦਾ ਅੱਠ ਅੱਠ ਸੂਬਿਆਂ 'ਚੋਂ ਚਾਰ ਮਤਲਬ ਕਿ ਕਰੋੜਾਂ ਦੀ ਠੱਗੀ ਕਰ ਚੁੱਕਿਆ, ਤਿੰਨ ਹਜ਼ਾਰ ਕਰੋੜ ਦੀ ਠੱਗੀ ਆ।
ਜੀ
ਤਿੰਨ ਹਜ਼ਾਰ ਕਰੋੜ ਦੀ ਠੱਗੀ ਦੇ ਵਿੱਚ ਉਹ ਫਰਾਰ ਹੋਇਆ, ਲੁਕਦਾ ਫਿਰਦਾ ਰਿਹਾ।
ਹੂੰ
ਜੇ ਹੁਣ ਜ਼ਮਾਨਤਾਂ ਤੋਂ ਬਾਅਦ ਇੱਥੇ ਆ ਕੇ ਜੀ ਕਹਿੰਦਾ ਮੈਂ ਪਰਮਹੰਸ ਹਾਂ, ਮੈਂ ਕ੍ਰਿਸ਼ਨ ਜੀ ਦਾ ਭਗਵਾਨ ਦਾ ਰੂਪ ਹਾਂ, ਹੈਨਾ, ਤੇ ਇੱਥੇ ਆ ਕੇ ਹੁਣ ਆਸ਼ਰਮ ਖੋਲ ਰਿਹਾ, ਡੇਰੇ ਖੋਲ ਰਿਹਾ।
ਹੂੰ
ਤੇ ਜੀ ਇਹ ਪੰਜਾਬ ਦੀ ਧਰਤੀ ਉਹ ਮਿਲਦੀ ਹੈ। ਇੱਕ ਪਾਸੇ ਮੁੱਦਾ ਖੜਾ ਕਿ ਬਾਹਰਲੇ ਸੂਬਿਆਂ ਦੇ ਇੱਥੇ ਆ ਕੇ ਲੋਕ ਸਾਡੀ ਰਹਿਤਲ ਨੂੰ ਬਦਲ ਰਹੇ ਨੇ, ਸਾਡੇ ਡੀਐਨਏ ਨੂੰ ਬਦਲ ਰਹੇ ਨੇ, ਸਾਡੇ ਸੱਭਿਆਚਾਰ ਨੂੰ ਬਦਲ ਰਹੇ ਨੇ।
ਬਿਲਕੁਲ
ਮੈਂ ਕਹਿੰਦਾ ਜਿਹੜਾ ਕੰਮ ਕਰ ਲਈ ਆਵੇ ਕੋਈ ਨਾ ਆਵੇ, ਅਸੀਂ ਵੀ ਕਿਤੇ ਕੰਮ ਕਰ ਲਈ ਜਾਂਦੇ ਹਾਂ, ਸਾਡੇ ਲੋਕ ਵੀ ਬਾਹਰਲੇ ਮੁਲਕਾਂ ਤੱਕ ਗਏ ਨੇ, ਪਰ ਜੇ ਸਾਨੂੰ ਕਿਸੇ ਹੋਰ ਸੂਬੇ ਦੇ ਵਿੱਚ, ਖਾਸ ਕਰ ਉੱਤਰਾਖੰਡ, ਜੰਮੂ ਕਸ਼ਮੀਰ, ਹਿਮਾਚਲ, ਸਾਨੂੰ ਜ਼ਮੀਨ ਦਾ ਟੁਕੜਾ ਖਰੀਦਣ ਦੀ ਇਜਾਜ਼ਤ ਨਹੀਂ, ਤੇ ਉਹ ਆ ਕੇ ਇੱਥੇ ਵੋਟ ਵੀ ਬਣਾਉਣ, ਇੱਥੇ ਸਪੋਰਟ ਵੀ ਬਣਾਉਣ, ਰਾਜਨੀਤਿਕ ਫੈਸਲੇ ਵੀ ਉਹ ਕਰਨ।
ਹੂੰ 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 ਬਿਲਕੁਲ ਜੀ।
ਹੁਣ ਜਦੋਂ ਰਾਜਨੀਤੀ ਉਹ ਪੰਜਾਬ ਦੀ ਉਹਨਾਂ ਨੇ ਫੈਸਲੇ ਕਰਨ ਲੱਗ ਜਾਣਾ ਹੈ,
ਤਾਂ ਸਰਪੰਚੀ ਤੱਕ ਦੀਆਂ ਚੋਣਾਂ ਲੜਦੇ ਆ ਜੀ।
ਤੇ ਫਿਰ ਮੈਂ ਕਹਿੰਦਾ ਜਦੋਂ ਸਾਡੇ ਵਾਲੇ ਬੰਦੇ ਜਾ ਕੇ ਬਾਹਰ ਪ੍ਰਧਾਨ ਮੰਤਰੀ ਦੇ ਸੁਪਨੇ ਲੈਂਦੇ ਨੇ, ਅਗਲਾ ਸਰਪੰਚੀ ਦੇ ਲਊਗਾ। ਪਰ ਇਹਦੇ ਲਈ ਨਿਯਮ ਕਿਹਨੇ ਬਣਾਉਣੇ ਸੀ ਕਿ ਵੀ ਇੱਥੇ ਤੁਸੀਂ ਕੰਮ ਲਈ ਆਏ ਹੋ, ਸਿਰਫ ਤੁਹਾਡਾ ਜੌਬ ਕਾਰਡ ਬਣੂਗਾ, ਤੁਸੀਂ ਵੋਟਰ ਸਪੋਰਟਰ ਜਿੱਥੇ ਦੇ ਰਹਿਣਾ ਆਪਣੇ ਸੂਬੇ ਤੇ ਰਹੋ।
ਜੀ। ਹੂੰ
ਤੇ ਫਿਰ ਅੱਜ ਆਹ ਦਿਨ ਨਾ ਦੇਖਣੇ ਪੈਂਦੇ ਪਾਸਟਰਾਂ ਵਾਲੇ ਜਾਂ ਪਾਦਰੀਆਂ ਵਾਲੇ।
ਬਿਲਕੁਲ।
ਇਹ ਦੁਕਾਨਦਾਰੀਆਂ ਤਾਂ ਚੱਲ ਰਹੀਆਂ, ਇਹਦੇ ਲਈ ਸਾਡਾ ਰਾਜਨੀਤਿਕ ਸਿਸਟਮ ਜ਼ਿੰਮੇਵਾਰ ਹੈ।
ਤਾਂ ਅੱਗੇ ਦੇਖਦੇ ਹਾਂ ਕਿ ਕਰਨਲ ਬਾਠ ਦੀ ਪਤਨੀ ਬੀਤੇ ਦਿਨੇ ਹੀ ਸੀਐਮ ਮਾਨ ਨਾਲ ਮੀਟਿੰਗ ਕਰਕੇ ਆਏ ਨੇ ਤੇ ਉਹਨਾਂ ਨੇ ਅੱਜ ਵੱਡੀ ਦੋਸ਼ ਲਾ ਦਿੱਤੇ ਆ, ਵੱਡੀ ਕਾਨਫਰੰਸ ਕੀਤੀ ਹੈ ਕਿ ਉਹਨਾਂ ਨੂੰ ਕੋ ਜਿਹੜਾ ਭਰੋਸਾ ਦਿੱਤਾ ਗਿਆ ਸੀ ਉਹ ਕਿਤੇ ਵੀ ਖਰਾ ਨਹੀਂ ਉਤਰੇ, ਇੱਥੋਂ ਤੱਕ ਕਿ ਉਹਨਾਂ ਦੀ ਕਾਲ ਵੀ ਜਿਹੜੀ ਅਟੈਂਡ ਨਹੀਂ ਕਰ ਰਹੇ ਉਹਨਾਂ ਦੇ ਓਐਸਡੀ। ਤਾਂ ਕਿਵੇਂ ਦੇਖਦੇ ਹੋ ਇਸ ਮਸਲੇ ਨੂੰ? ਇੱਕ ਪਾਸੇ ਤਾਂ ਦੇਸ਼ ਦੇ ਸੁਰੱਖਿਆ ਦੇ ਮੁਲਾਜ਼ਮ ਨਾਲ ਜਿਹੜੇ ਆ ਜੁੜਿਆ ਹੋਇਆ ਮਸਲਾ ਇਹ, ਦੂਜੇ ਪਾਸੇ ਸੀਬੀਆਈ ਤੱਕ ਦੀ ਇਸ ਮਸਲੇ 'ਚ ਮੰਗ ਹੋ ਰਹੀ ਹੈ, ਤਾਂ ਇਸ ਮਸਲੇ ਨੂੰ ਸੁਲਝਾਉਣ ਦੀ ਥਾਂ ਦਿਨੋਂ ਦਿਨ ਕਿਉਂ ਉਲਝਾਇਆ ਜਾ ਰਿਹਾ, ਕੀ ਕਾਰਨ ਲੱਗਦੇ ਜੀ ਇਸ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਕਰਨਲ ਬਾਠ ਵਾਲਾ ਮੁੱਦਾ ਜਦੋਂ ਖੜਾ ਹੋਇਆ ਸੀ ਤਾਂ ਪੁਲਿਸ ਦੇ ਵਿਵਹਾਰ ਦੇ ਆਧਾਰ ਤੇ ਖੜਾ ਹੋਇਆ ਸੀ ਕਿ ਪੁਲਿਸ ਦਾ ਵਤੀਰਾ ਸਹੀ ਨਹੀਂ ਹੈ। ਲੜਾਈ ਇਹ ਪੁਲਿਸ ਦੇ ਵਤੀਰੇ ਦੀ ਬਣ ਰਹੀ ਸੀ, ਪਰ ਮੁੱਖ ਮੰਤਰੀ ਦੇ ਘਰ ਤੱਕ ਜਾਂਦਿਆਂ ਜਾਂਦਿਆਂ ਕਰਨਲ ਬਾਠ ਦਾ ਮਸਲਾ ਬਣ ਕੇ ਰਹਿ ਗਿਆ ਇਕੱਲਾ।
ਬਿਲਕੁਲ ਹੂੰ
ਤੇ ਕੱਲ ਪਰਿਵਾਰ ਨੇ ਬਾਹਰ ਆ ਕੇ ਹੀ ਕਿਹਾ ਨਾ ਕਿ ਮੇਰੇ ਸਿਰ ਤੇ ਹੱਥ ਰੱਖਤਾ, ਮੈਨੂੰ ਧੀ ਵਾਂਗ ਕਿਹਾ, ਹੈਨਾ, ਤੇ ਮੈਨੂੰ ਕਿਹਾ ਕਿ ਤੂੰ ਕਿਉਂ ਫਿਕਰ ਕਰਦੀ ਆ, ਆਪਣਾ ਨੰਬਰ ਦੇ ਦੇ, ਸਾਡਾ ਨੰਬਰ ਲੈ ਜਾ, ਛੇ ਵਜੇ ਤੱਕ ਕਾਰਵਾਈ ਹੋਈ ਖੜੀ। ਉਹ ਐਸਡੀ ਨੂੰ ਕਹਿਤਾ ਕਿ ਹੁਣੇ ਕਾਰਵਾਈ ਕਰਕੇ ਜਵਾਬ ਦਿਓ, ਹੈਂ, ਭੈਣ ਨਾਲ ਗੱਲ ਕਰੋ, ਇਸ ਬੱਚੀ ਨਾਲ ਗੱਲ ਕਰ ਕੀਤੀ। ਮੈਂ ਤਾਂ ਬਾਗੋ ਬਾਗ ਮੈਂ ਸਲੂਟ ਕਰਦੀ ਹਾਂ ਮੁੱਖ ਮੰਤਰੀ ਸਾਹਿਬ ਇੰਨੇ ਗੰਭੀਰ ਹੋ। ਮਤਲਬ ਸਿਆਸਤ ਕਿਵੇਂ ਤੁਹਾਨੂੰ ਹੈ ਟਪਲਾ ਦੇ ਦਿੰਦੀ ਆ, ਟਰਕਾ ਦਿੰਦੀ ਆ, ਇਹ ਸ਼ਾਇਦ ਬੀਬੀ ਸਮਝੇ ਨਹੀਂ ਪਾਈ, ਉਹਦਾ ਸ਼ਿਕਾਰ ਹੋਈ।
ਹੂੰ ਇੱਕ ਭੈਣ ਕੇਜਰੀਵਾਲ ਨੇ ਵੀ ਬਣਾਈ ਜੀ।
ਪਰ ਪਰ ਸਵਾਲ ਇੱਥੇ ਵੱਡਾ ਇਹ ਖੜਾ ਹੈ ਕਿ ਜਦੋਂ ਤੁਸੀਂ ਘਟਨਾ ਦੇ ਆਧਾਰ ਤੇ ਲੜੋਗੇ, ਮੁੱਦੇ ਨੂੰ ਪਿੱਛੇ ਛੱਡ ਦੋਗੇ, ਫਿਰ ਧੋਖਾ ਖਾਓਗੇ।
ਹੂੰ ਹੂੰ
ਜੇ ਤੁਸੀਂ ਮੁੱਦੇ ਦੇ ਆਧਾਰ ਤੇ ਲੜਾਈ ਲੜਦੇ ਕਿ ਮੁੱਦਾ ਪੁਲਿਸ ਦੇ ਵਿਵਹਾਰ ਦਾ ਹੈ, ਜਿਹੜਾ ਆਮ ਲੋਕਾਂ ਨਾਲ ਰੋਜ਼ ਵਧੀਕੀ ਕਰਦਾ ਪੁਲਿਸ ਤੰਤਰ, ਸੜਕ ਤੇ ਸਕੂਟਰ ਰੋਕ ਕੇ, ਮੋਟਰਸਾਈਕਲ, ਮੈਂ ਕਹਿੰਦਾ ਕਿਸੇ ਕੋਲ ਕਾਗਜ਼ ਨਹੀਂ ਪੂਰੇ, ਤੁਸੀਂ ਚਲਾਨ ਕੱਟੋ।
ਹੂੰ ਬਿਲਕੁਲ। ਹੂੰ ਹੂੰ
ਕਿਸੇ ਕੋਲ ਕਿਸੇ ਨੇ ਚੋਰੀ ਚਕਾਰੀ ਕਰ ਲਈ, ਤੁਸੀਂ ਕਾਨੂੰਨੀ ਤੌਰ ਤੇ ਅੰਦਰ ਦਿਓ।
ਹੂੰ
ਬਿਨਾਂ ਦੋਸ਼ ਸਾਬਤ ਹੋਇਆਂ ਕਿਸੇ ਦੇ ਵੀ ਥੱਪੜੇ ਮਾਰਨਾ, ਕਿਸੇ ਨੂੰ ਕਾਰ ਚੋਂ ਲਾਹ ਕੇ ਧੂ ਲੈਣਾ, ਹੈ ਨਾ, ਕਿਸੇ ਨੇ ਸਕੂਟਰ ਵਾਲੀ ਗੱਡੀ ਨੂੰ ਸਾਈਡ ਨਹੀਂ ਦਿੱਤੀ ਤਾਂ ਉਹਦੇ ਨਾਲ ਲੜ ਪੈਣਾ, ਤੇ ਆਮ ਬੰਦਿਆਂ ਨਾਲ ਰੋਜ਼ ਜੋ ਵਿਵਹਾਰ ਪੁਲਿਸ ਤੰਤਰ ਕਰਦਾ ਹੈ, ਤੇ ਉਸ ਸਮੇਂ ਕਿੰਨੇ ਕੁ ਧਰਨੇ ਲਾਏ ਆਪਾਂ, ਕਿੰਨੇ ਕੁ ਆਪਾਂ ਇਕੱਠੇ ਹੋਏ, ਖਾਸ ਕਰਕੇ ਐਲੀਟ ਕਲਾਸ ਕਦੋਂ ਲੋਕਾਂ ਦੇ ਮਸਲਿਆਂ 'ਚ ਆਉਂਦੀ ਹੈ, ਪਰ ਇਹਨਾਂ ਦੇ ਮਸਲੇ 'ਚ ਤਾਂ ਵੀ ਲੋਕ ਆਏ।
ਹੂੰ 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 ਬਿਲਕੁਲ ਜੀ।
ਇਹ ਵੱਡਾ ਮਸਲਾ ਸੀ ਔਰ ਇਹ ਫੌਜ ਦੇ ਨੁਮਾਇੰਦੇ ਦਾ ਮਸਲਾ ਸੀ, ਤਾਂ ਸਰਕਾਰਾਂ ਤੱਕ ਹਿੱਲੀਆਂ, ਕੇਂਦਰ ਦੀ ਵਿੱਚ ਇਨਵੋਲਵਮੈਂਟ ਹੋਈ ਤਾਂ ਮੁੱਖ ਮੰਤਰੀ ਸਾਹਿਬ ਨਾਲ ਸਮਾਂ ਮਿਲਿਆ।
ਹੂੰ
ਇਹ ਤੋਂ ਪਹਿਲਾਂ ਦੇਸ਼ ਦੇ ਰੱਖਿਆ ਮੰਤਰੀ ਨੂੰ ਮਿਲਿਆ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਟਾਈਮ ਬਾਅਦ ਚੋਂ ਮਿਲ ਰਿਹਾ, ਕਿਉਂਕਿ ਰੱਖਿਆ ਮੰਤਰੀ ਘੱਟੋ ਘੱਟ ਫੈਸਲਾ ਆਪ ਲੈਣ ਜੋਗਾ ਇੰਨਾ ਕੁ ਤਾਂ ਹੈਗਾ ਕਿ ਮੈਂ ਕਿਹਨੂੰ ਮਿਲਣਾ ਕਿਹਨੂੰ ਨਹੀਂ।
ਜੀ ਬਿਲਕੁਲ, ਹੈਰਾਨੀ।
ਪੰਜਾਬ ਦੇ ਮੁੱਖ ਮੰਤਰੀ ਆਪ ਫੈਸਲਾ ਲੈਣ ਜੋਗੇ ਨਹੀਂ ਕਿ ਕਿਹਨੂੰ ਮਿਲਣਾ ਕਿਹਨੂੰ ਨਹੀਂ, ਕੇਜਰੀਵਾਲ ਜੀ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ, ਹੁਣ ਤਾਂ ਮਨੀਸ਼ ਸਿਸੋਦੀਆ ਤੋਂ ਵੀ ਪੁੱਛਣਾ ਪੈਂਦਾ ਹੋਊਗਾ।
ਜੀ ਜੀ
ਸੋ ਜਦੋਂ ਉਧਰੋਂ ਹਰੀ ਝੰਡੀ ਮਿਲਦੀ ਹੈ ਤਾਂ ਮੁਲਾਕਾਤ ਹੁੰਦੀ ਹੈ।
ਹੂੰ
ਸੋ ਇਸ ਲਈ ਇਹ ਮੁਲਾਕਾਤ ਕੱਲ ਦਾ ਦਿਨ ਸੀ। ਔਰ ਅੱਜੇ ਮੇਰੀ ਗੱਲ ਹੋ ਰਹੀ ਸੀ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਹੋਰਾਂ ਨਾਲ, ਉਹ ਕਹਿੰਦੇ ਵੀ ਇਹ ਬੀਬੀ ਪਤਾ ਨਹੀਂ ਕਿਉਂ ਭੁੱਲ ਗਈ ਕਿ ਚੰਦ ਦਿਨ ਪਹਿਲਾਂ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਕਰਨ ਆਏ ਕਿਸਾਨਾਂ ਨਾਲ, ਹੈ ਨਾ, ਗੱਲਾਂ ਬਾਤਾਂ ਕਰਨ ਤੋਂ ਬਾਅਦ, ਬੈਠਕ ਕਰਨ ਤੋਂ ਬਾਅਦ ਉਹਨਾਂ ਨੂੰ ਆਪਣੇ ਬਾਰਡਰ ਤੱਕ ਜਿੱਥੇ ਧਰਨਾ ਚੱਲਦਾ ਉੱਥੇ ਤੱਕ ਨਹੀਂ ਆਉਣ ਦਿੱਤਾ, ਜਦੇ ਰਾਹ 'ਚ ਗ੍ਰਿਫਤਾਰ ਕਰ ਲਿਆ।
ਹੂੰ ਹੂੰ
ਫਿਰ ਇਹਨਾਂ ਦਾ ਯਕੀਨ ਕਿਵੇਂ ਕੀਤਾ ਜਾ ਸਕਦਾ? ਸੋ ਇਹ ਯਕੀਨ ਗਵਾ ਚੁੱਕੀ ਸਿਆਸਤ ਹੈ, ਯਕੀਨ ਗਵਾ ਚੁੱਕੀ ਸਰਕਾਰ ਹੈ, ਯਕੀਨ ਗਵਾ ਚੁੱਕੀ ਲੀਡਰਸ਼ਿਪ ਹੈ।
ਬਿਲਕੁਲ ਜੀ। ਹੂੰ
ਸੋ ਇਹਨਾਂ ਦਾ ਭਰੋਸਾ ਨਹੀਂ। ਅਗਲੀ ਕੱਲ੍ਹ ਦਾ ਛੇ ਵਜੇ ਉਡੀਕਦੀ ਸੀ, ਅੱਜ ਦੇ ਛੇ ਵਜੇ ਵੀ ਟੱਪ ਲਏ।
ਤਾਂ ਕੇਜਰੀਵਾਲ ਨੇ ਵੀ ਪਟਿਆ ਜਿਹੜੇ ਆ ਲੁਧਿਆਣਾ ਵਿੱਚ ਡੇਰੇ ਲਾ ਲਏ ਆ, ਇਸ ਨੂੰ ਕਿਵੇਂ ਦੇਖਦੇ ਹੋ? ਉੱਥੇ ਜੇਕਰ ਕਰਨਲ ਬਾਠ ਦੀ ਪਤਨੀ ਨਾਲ ਵੀ ਜੁੜਿਆ ਜਾਵੇ ਕੁਝ ਮਸਲਾ, ਤਾਂ ਕੇਜਰੀਵਾਲ ਨੇ ਵੀ ਸਿੱਪੀ ਸ਼ਰਮਾ ਨੂੰ ਭੈਣ ਬਣਾਇਆ ਸੀਗਾ, ਉਹਦਾ ਮਸਲਾ ਵੀ ਹਜੇ ਉੱਥੇ ਦਾ ਉੱਥੇ ਖੜਾ। ਤਾਂ ਕਿਵੇਂ ਦੇਖਦੇ ਹੋ ਕਿ ਆਖਰਕਾਰ ਹੁਣ ਕੀ ਲੁਧਿਆਣਾ ਤੋਂ ਰਾਜ ਸਭਾ ਦਾ ਰਸਤਾ ਜਿਹੜਾ ਭਾਲਿਆ ਜਾ ਰਿਹਾ ਕਿ ਪਹਿਲਾਂ ਇਹ ਜਿੱਤ ਜਿੱਤੀਏ ਤੇ ਫਿਰ ਰਾਜ ਸਭਾ ਜਾਵਾਂਗੇ?
ਬਿਲਕੁਲ ਜੀ, ਅਰਵਿੰਦ ਕੇਜਰੀਵਾਲ ਤਿੰਨ ਦਿਨਾਂ ਲਈ ਪਰਮਾਨੈਂਟ ਤੌਰ ਤੇ ਹੀ, ਵੈਸੇ ਤਾਂ ਪਰਮਾਨੈਂਟ ਤੌਰ ਤੇ ਹੀ ਹੁਣ ਦਿੱਲੀ ਹਾਰਨ ਤੋਂ ਬਾਅਦ ਪੰਜਾਬ ਹੀ ਨੇ, ਹੈ ਨਾ, ਕਿਉਂਕਿ ਆਦਤ ਤਾਂ ਉਹੀ ਲਾਲ ਲਸ਼ਕਰ ਦੀ ਪਈ ਆ ਤੇ ਉਹ ਮੁੱਖ ਮੰਤਰੀ ਦੇ ਨਾਲ ਫਿਰ ਮਿਲਦਾ।
ਹੂੰ
ਸੋ ਇਸ ਲਈ ਉਹਦਾ ਆਨੰਦ ਤਾਂ ਲੈ ਰਹੇ ਨੇ। ਇਸੇ ਲਈ ਮਨੀਸ਼ ਸਿਸੋਦੀਆ ਵੀ ਮਗਰੇ ਤੁਰਿਆ, ਸਤਿੰਦਰ ਜੈਨ ਵੀ ਤੁਰਿਆ, ਬਿਭਵ ਕੁਮਾਰ ਵੀ ਤੁਰਿਆ, ਹੋਰ ਕਈ ਅਮਲਾ ਫਲਾ ਤੁਰਿਆ ਫਿਰਦਾ ਇੱਥੇ, ਮਤਲਬ ਕਿ ਤਹਿਸੀਲਦਾਰਾਂ ਦੇ ਨਾਲ ਵੀ ਦਿੱਲੀ ਵਾਲੇ ਫਿੱਲੇ, ਡੀਸੀਆਂ ਨਾਲ ਵੀ ਦਿੱਲੀ ਵਾਲੇ ਫਿੱਲੇ, ਇੱਥੇ ਮਤਲਬ ਜਿੰਨੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਉਹਨਾਂ ਨਾਲ ਵੀ ਦਿੱਲੀ ਵਾਲੇ ਫਿੱਲੇ, ਮੰਤਰੀਆਂ ਨਾਲ ਵੀ ਦਿੱਲੀ ਵਾਲੇ ਫਿੱਲੇ, ਮੁੱਖ ਮੰਤਰੀ ਦੇ ਨਾਲ ਪੱਕਾ ਬੜਾ ਫਿੱਲਾ। ਸੋ ਇਹ ਸਾਰਾ ਕੁਝ ਲੱਗਿਆ।
ਜੀ
ਸੋ ਇਸ ਲਈ ਇਹ ਤਾਂ ਪੱਕੇ ਹੁਣ ਜੋਕ ਵਾਂਗ ਚਿੰਬੜ ਗਏ ਪੰਜਾਬ ਨੂੰ, ਇਹ ਤਾਂ ਪੰਜਾਬ ਦਾ ਖੂਨ ਲਹੂ ਚੂਸਣਗੇ। ਤੇ ਕੇਜਰੀਵਾਲ ਜੀ ਲਈ ਲੁਧਿਆਣਾ ਹੀ ਹੁਣ ਪੰਜਾਬ ਹੈ ਫਿਲਹਾਲ, ਜਦੋਂ ਤੱਕ ਵੋਟਾਂ ਨਹੀਂ ਪੈਂਦੀਆਂ।
ਹੂੰ
ਬਾਕੀ ਪੰਜਾਬ ਦੇ ਮਸਲੇ ਸਾਰੇ ਢੱਠੇ ਖੂਹ 'ਚ, ਤੇ ਕੱਲਾ ਹੁਣ ਲੁਧਿਆਣਾ ਹੀ ਇਹਨਾਂ ਨੂੰ ਦਿਖਦਾ, ਤੇ ਉੱਥੇ ਹੀ ਤਿੰਨ ਦਿਨ ਪੱਕੇ ਬੈਠਣਗੇ।
ਜੀ ਹੂੰ
ਅੱਜ ਕਹਿੰਦੇ ਜੀ ਅਸੀਂ ਮੀਟਿੰਗ ਕੀਤੀ ਵਰਕਰਾਂ ਨਾਲ, ਆਪਣੇ ਇੰਚਾਰਜਾਂ ਨਾਲ, ਡਿਊਟੀਆਂ ਲਾਤੀਆਂ ਜੀ, ਤੈਅ ਹੋ ਗਿਆ ਜੀ।
ਜੀ
ਕੱਲ ਨੂੰ ਕਹਿੰਦੇ ਜੀ ਘੁਮਾਰ ਮੰਡੀ ਦੇ ਵਿੱਚ ਵੱਡੀ ਨਸ਼ਿਆਂ ਦੇ ਖਿਲਾਫ ਰੈਲੀ ਕਰਨੀ ਹੈ ਜੀ। ਬੁਲਡੋਜ਼ਰ ਕਲਚਰ ਦਾ ਗੁਣਗਾਨ ਕਰ ਰਹੇ ਨੇ ਕਿ ਬੁਲਡੋਜ਼ਰ ਕਲਚਰ ਬਾ ਕਮਾਲ ਜੀ।
ਹੂੰ
ਉਹ ਪ੍ਰਯਾਗਰਾਜ ਦੇ ਵਿੱਚ ਵੀਹ ਸੌ ਇੱਕੀ ਦੇ ਵਿੱਚ ਕਿਸੇ ਗੈਂਗਸਟਰ ਦੇ ਨਾਂ ਦੇ ਉੱਤੇ ਨਾ ਘਰ ਢਾਏ ਸੀ, ਪ੍ਰੋਫੈਸਰ ਦਾ ਵੀ ਢਾਤਾ, ਵਕੀਲ ਦਾ ਵੀ ਢਾਤਾ, ਹੋਰ ਤਿੰਨ ਚਾਰ ਲੋਕਾਂ ਦੇ ਢਾਤੇ।
ਜੀ
ਅੱਜ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਆਹ ਬੁਲਡੋਜ਼ਰ ਕਲਚਰ ਨਹੀਂ ਚੱਲੂਗਾ, ਦਸ ਦਸ ਲੱਖ ਰੁਪਇਆ ਤੁਰੰਤ ਉਹਨਾਂ ਨੂੰ ਦਿਓ, ਉਹਨਾਂ ਦੇ ਘਰ ਬਣਵਾਓ।
ਹੂੰ
ਤੇ ਕੱਲ ਨੂੰ ਇਹਨਾਂ ਦੇ ਉੱਤੇ ਵੀ ਇਹ ਕਾਰਵਾਈ ਹੋਣੀ ਆ।
ਹੂੰ
ਮੈਂ ਕਹਿੰਦਾ ਬਿਲਕੁਲ ਨਸ਼ਿਆਂ ਵਾਲਿਆਂ ਦੇ ਖਿਲਾਫ ਕਾਰਵਾਈ ਕਰੋ ਔਰ ਸਖਤ ਕਾਨੂੰਨੀ ਕਾਰਵਾਈ ਕਰੋ,
ਜੀ ਹੂੰ
ਪਰ ਜਿਹੜਾ ਆਹ ਤਰੀਕਾ ਹੈ ਨਾ ਘਰ ਢਾਉਣ ਵਾਲਾ, ਇਹ ਕਿਸੇ ਦੇ ਘਰ ਤੱਕ ਵੀ ਆਊਗਾ ਫਿਰ ਇਹ ਬੁਲਡੋਜ਼ਰ। ਇਹ ਪੁਲਿਸ ਨੂੰ ਤੇ ਸਿਆਸਤ ਨੂੰ ਜਦੋਂ ਵਧੀਕੀ ਕਰਨ ਦਾ ਸਵਾਦ ਪੈ ਜਾਵੇ ਨਾ, ਫਿਰ ਉਹ ਜਵਾਕ ਛੋਟੇ ਹੁੰਦੇ ਖੇਡਦੇ ਹੁੰਦੇ ਆ ਨਾ, ਘਰੌਂਦੇ ਜੇ ਬਣਾ ਕੇ ਮਿੱਟੀ ਗਿੱਲੀ ਰੇਤੀ ਨਾਲ, ਰੇਤ ਨਾਲ, ਜਿੱਥੋਂ ਮਤਲਬ ਕਿ ਨਦੀ ਦੇ ਕਿਨਾਰੇ ਜਾਂ ਖੱਡਾਂ ਖੁੱਡਾਂ ਦੇ ਕਿਨਾਰੇ, ਤੇ ਜੀਹਤੋਂ ਘਰ ਨਹੀਂ ਬਣਦਾ ਦੂਜਿਆਂ ਦੇ ਤੋੜ ਦਿੰਦਾ।
ਹੂੰ ਹੂੰ
ਸੋ ਇਹ ਸਿਆਸਤਦਾਨਾਂ ਦਾ ਉਹ ਹੈ ਕਿ ਤੁਹਾਡੇ ਤੋਂ ਦਿੱਲੀ ਆਪਣਾ ਘਰ ਬਣਿਆ ਨਹੀਂ, ਤੁਸੀਂ ਉੱਥੋਂ ਹਾਰ ਕੇ ਆ ਰਹੇ ਹੋ ਤੇ ਪੰਜਾਬ ਨੂੰ ਬਰਬਾਦ ਕਰਨ ਤੇ ਲੱਗੇ ਹੋ।
ਹੂੰ
ਸੋ ਇਸ ਨੀਤੀ ਨੂੰ ਸਮਝਣ ਦੀ ਲੋੜ ਆ।
ਹੂੰ
ਠੀਕ ਹੈ, ਅੱਜ ਮੀਟਿੰਗ ਕਰ ਲਈ, ਕੱਲ ਨੂੰ ਘੁਮਾਰ ਮੰਡੀ ਰੈਲੀ ਕਰ ਲਾਂਗੇ, ਪਰਸੋਂ ਨੂੰ ਕਹਿੰਦੇ ਆਈਟੀਆਈ ਜਾਵਾਂਗੇ, ਉੱਥੇ ਗੱਲ ਕਰਾਂਗੇ। ਸੋ ਜਦੋਂ ਤੱਕ ਚੋਣਾਂ ਨਹੀਂ ਹੁੰਦੀਆਂ, ਉਮੀਦਵਾਰ ਨਾਲੋਂ ਵੱਧ ਕਾਹਲ ਕੇਜਰੀਵਾਲ ਨੂੰ ਹੈ।
ਜੀ
ਵੈਸੇ ਰੱਸਾਕੱਸੀ ਵੀ ਸ਼ੁਰੂ ਹੈ ਇਹਦੇ ਅੰਦਰ ਖਾਤੇ ਆਮ ਆਦਮੀ ਪਾਰਟੀ 'ਚ।
ਹੂੰ
ਕੇਜਰੀਵਾਲ ਪਹਿਲਾਂ ਜਾਣਾ ਚਾਹੁੰਦੇ ਨੇ ਰਾਜ ਸਭਾ, ਪਰ ਉਹਦੇ ਨਾਲੋਂ ਪਹਿਲਾਂ ਮਨੀਸ਼ ਸਿਸੋਦੀਆ ਜਾਣਾ ਚਾਹੁੰਦੇ ਨੇ ਰਾਜ ਸਭਾ, ਤੇ ਹਰਭਜਨ ਭੱਜੀ ਅਸਤੀਫਾ ਦੇਣਾ ਮੰਨ ਨਹੀਂ ਰਿਹਾ।
ਹੂੰ
ਇਸ ਲਈ ਦੋਵਾਂ ਦਾ ਦਾਅ ਹੁਣ ਲੁਧਿਆਣਾ ਸੀਟ ਤੇ ਹੀ ਆ, ਦੋਵੇਂ ਇਸੇ ਸੀਟ ਤੋਂ ਜਾਣਾ ਚਾਹੁੰਦੇ ਨੇ, ਇੱਕੋ ਜਾ ਸਕੂਗਾ।
ਹੂੰ
ਸੋ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਪਤਾ ਨਹੀਂ ਕਿਹਨੇ ਜਾਣਾ, ਪਰ ਉਹ ਤਾਂ ਜਾਣਾ ਜੇ ਨਤੀਜੇ ਇਹਨਾਂ ਦੇ ਹੱਕ 'ਚ ਆਉਂਦੇ ਨੇ।
ਜੀ
ਠੀਕ ਹੈ, ਜਿਮਨੀ ਚੋਣ 'ਚ ਕਈ ਵਾਰ ਆ ਜਾਂਦੇ ਨੇ, ਪਰ ਕਈ ਵਾਰ ਸਿਮਰਨਜੀਤ ਮਾਨ ਵਾਲੀ ਵੀ ਹੋ ਜਾਂਦੀ ਹੈ। ਐ ਸਿਮਰਨਜੀਤ ਮਾਨ ਜਦ ਜਿੱਤ ਗਿਆ ਸੀ ਸਰਕਾਰ ਬਣਨ ਤੋਂ ਬਾਅਦ ਇਹਨਾਂ ਦੇ।
ਬਿਲਕੁਲ ਜੀ। ਤਾਂ ਪੰਜਾਬ 'ਚ ਕਣਕ ਦੀ ਖਰੀਦ ਹੈ ਜਿਹੜੀ ਉਹ ਸ਼ੁਰੂ ਹੋਈ ਹੈ, ਕਿਵੇਂ ਦੇਖਦੇ ਹੋ ਇਸ ਨੂੰ ਕਿ ਕਿਸਾਨਾਂ ਨੂੰ ਉਹ ਦਿੱਕਤਾਂ ਤਾਂ ਨਹੀਂ ਆਉਣਗੀਆਂ ਜਿਹੜੀਆਂ ਝੋਨੇ ਸਮੇਂ ਆਈਆਂ ਸੀ? ਝੋਨਾ ਜਿਹੜਾ ਧਰਨੇ ਲਗਾ ਕੇ ਜਿਹੜਾ ਵੇਚਣਾ ਪਿਆ ਕਿਸਾਨਾਂ ਨੂੰ, ਇੱਥੋਂ ਤੱਕ ਕਿ ਬਹੁਤ ਸਾਰੇ ਲੋਕਾਂ ਨੇ ਤਾਂ ਟਰਾਲੀਆਂ 'ਚ ਹੀ ਆਪਣੇ ਘਰਾਂ ਝੋਨਾ ਰੱਖਿਆ। ਕੀ ਕਣਕ ਸਮੇਂ ਸਿਰ ਖਰੀਦੀ ਜਾਏਗੀ ਜਾਂ ਫਿਰ ਕਿਸਾਨ ਫਿਰ ਖੱਜਲ ਖੁਆਰ ਹੋਣਗੇ ਜੀ?
ਬਿਲਕੁਲ, ਇਹ ਬਹੁਤ ਫਿਕਰਮੰਦੀ ਵਾਲਾ ਮਸਲਾ। ਪੰਜਾਬ ਦੇ ਵਿੱਚ ਮੰਡੀ ਵਾਲਾ ਪਹਿਲੂ ਜੇ ਵਿਗੜਦਾ ਤਾਂ ਸਰਕਾਰ ਨੂੰ ਯਾਦ ਰੱਖਣਾ ਚਾਹੀਦਾ ਤੁਹਾਡਾ ਸਿਸਟਮ ਵਿਗੜਦਾ, ਤੇ ਜੇ ਸਿਸਟਮ ਵਿਗੜ ਜਾਵੇ ਫਿਰ ਪਿੰਡਾਂ ਵਾਲੇ ਸਰਕਾਰਾਂ ਵਿਗਾੜ ਦਿੰਦੇ ਨੇ। ਇਹ ਇਹਨਾਂ ਨੂੰ ਸਮਝ ਆਉਣੀ ਚਾਹੀਦੀ ਹੈ। ਹਾਂ, ਮੈਂ ਮੈਂ ਦੇਖ ਰਿਹਾ ਸੀਗਾ ਕਿ ਅਠਾਰਾਂ ਸੌ ਚੌਂਹਠ ਕੁ ਸਾਡੀਆਂ ਰੈਗੂਲਰ ਖਰੀਦ ਕੇਂਦਰ ਨੇ ਜਿਹੜੇ ਹੈਗੇ ਨੇ, ਸੱਤ ਸੌ ਦੇ ਕਰੀਬ ਇਹਨਾਂ ਨੇ ਆਰਜੀ ਮੰਡੀਆਂ ਵਾਲੇ ਉਹ ਬਣਾਇਆ ਸਾਰਾ ਕਿ ਜਿੱਥੇ ਖਰੀਦ ਹੋਊਗੀ, ਤੇ ਇਹ ਦਮ ਭਰ ਰਹੇ ਨੇ ਕਿ ਲਓ ਜੀ ਕਮਾਲ ਹੋ ਗਈ, ਕੇਂਦਰ ਵੱਲੋਂ ਜਿਹੜੀ ਕੈਸ਼ ਕ੍ਰੈਡਿਟ ਲਿਮਟ ਹੈ ਉਹ ਅਠਾਈ ਹਜ਼ਾਰ ਕਰੋੜ ਦੀ ਮਨਜ਼ੂਰ ਹੋ ਗਈ। ਹਰ ਵਾਰ ਹੁੰਦੀ ਹੈ, ਇਹ ਕੋਈ ਨਵਾਂ ਕੰਮ ਨਹੀਂ ਹੈ, ਹੈ ਨਾ? ਇਹਦੇ ਵਿੱਚ ਇਹ ਕੋਈ ਪ੍ਰਾਪਤੀ ਨਹੀਂ ਹੈ, ਹਰ ਵਾਰ ਪਹਿਲਾਂ ਹੀ ਮਨਜ਼ੂਰ ਹੁੰਦੀ ਹੈ। ਪਿਛਲੀ ਵਾਰ ਤੁਸੀਂ ਇੱਕ ਸੌ ਬੱਤੀ ਲੱਖ ਮੀਟ੍ਰਿਕ ਟਨ ਕਣਕ ਖਰੀਦ ਦਾ ਟੀਚਾ ਰੱਖਿਆ ਸੀ, ਇਸ ਵਾਰ ਤੁਸੀਂ ਇੱਕ ਸੌ ਚੌਵੀ ਲੱਖ ਮੀਟ੍ਰਿਕ ਟਨ ਕਣਕ ਖਰੀਦ ਦਾ ਟੀਚਾ ਰੱਖਿਆ। ਪਿਛਲੀ ਵਾਰ ਨਾਲੋਂ ਅੱਠ ਲੱਖ ਮੀਟ੍ਰਿਕ ਟਨ ਤੁਹਾਡਾ ਟੀਚਾ ਘਟਿਆ, ਜਦੋਂ ਕਿ ਇਸ ਵਾਰ ਉਮੀਦ ਹੈ ਕਿ ਪ੍ਰਮਾਤਮਾ ਕਰੇ ਮੀਂਹ ਮੌਸਮ ਨਾ ਵਿਗੜੇ, ਹੁਣ ਕੋਈ ਖਰਾਬੀ ਨਾ ਹੋਵੇ, ਤਾਂ ਕਣਕਾਂ ਬਿਲਕੁਲ ਤਿਆਰ ਨੇ। ਜਿਵੇਂ ਫਰਵਰੀ 'ਚ ਇੱਕ ਵਾਰ ਗਰਮੀ ਵੱਧ ਗਈ ਸੀ, ਫਿਕਰ ਵਧਿਆ ਸੀ, ਪਰ ਹੁਣ ਆ ਪਿਛਲੇ ਦਿਨਾਂ 'ਚ ਨਮੀ ਵੀ ਰਹੀ, ਠੀਕ ਹੈ, ਧੁੱਪ ਵੀ ਖਿੜ ਰਹੀ ਹੈ, ਪਰ ਕਣਕ ਹੁਣ ਉਸ ਪੀਕ ਤੇ ਹੈ ਕਿ ਜਿਹੜਾ ਪੂਰਾ ਦਾਣਾ। ਤੇ ਕਣਕ ਦਾ ਜੇਕਰ ਸਹੀ ਰੂਪ 'ਚ ਦੇਖੀਏ ਤਾਂ ਸੱਤ ਤਰੀਕ ਜਾਂ ਦਸ ਤਰੀਕ ਤੋਂ ਬਾਅਦ ਆਮਦ ਮੰਡੀਆਂ 'ਚ ਤੇਜ਼ ਹੋਣੀ ਹੈ, ਤੇ ਬਹੁਤ ਥੋੜਾ ਸੀਜ਼ਨ ਹੁੰਦਾ ਹੈ ਕਣਕ ਦੀ ਮੰਡੀ ਦਾ, ਮਤਲਬ ਚੱਲਣ ਦਾ ਝੋਨੇ ਦੇ ਮੁਕਾਬਲੇ। ਪਰ ਝੋਨੇ ਦੇ ਵਿਗੜੇ ਹੋਏ ਮੰਡੀਕਰਨ ਦੇ ਸਿਸਟਮ ਨੂੰ ਲੈ ਕੇ ਪੰਜਾਬ ਦਾ ਕਿਸਾਨ ਫਿਕਰਮੰਦ, ਔਰ ਇਸ ਲਈ ਜ਼ਿਆਦਾ ਫਿਕਰਮੰਦ ਹੈ ਕਿ ਸਰਕਾਰ ਨਾਲ ਰਿਸ਼ਤਾ ਜਮਾਂ ਵੀ ਸੁਖਾਵਾਂ ਨਹੀਂ ਹੈ। ਉਸ ਸੁਖਾਵਾਂ ਰਿਸ਼ਤਾ ਨਾ ਹੋਣ ਕਾਰਨ ਕਿਸਾਨਾਂ ਨੂੰ ਹਰ ਚੀਜ਼ ਸ਼ੰਕਾ ਸ਼ੁਬਾ ਲੱਭਣੀ ਹੈ, ਤੇ ਇਸ ਲਈ ਦੇਖਣਾ ਪਊਗਾ ਕਿ ਕਿੰਨਾ ਕੁ ਬਾਰਦਾਨੇ ਦਾ ਪ੍ਰਬੰਧ ਕਰ ਲਿਆ, ਕਿੰਨਾ ਕੁ ਟਰਾਂਸਪੋਰਟ ਦਾ ਪ੍ਰਬੰਧ ਕਰ ਲਿਆ, ਕਿੰਨਾ ਕੁ ਮਤਲਬ ਕਿ ਆੜ੍ਹਤੀਆਂ ਨਾਲ ਸਹੀ ਹੋ ਗਿਆ, ਕਿੰਨਾ ਕੁ ਮਾਲ ਚੱਕ ਹੋਣ ਦੇ ਪਹਿਲੂ ਤੇ ਮਜ਼ਦੂਰੀ ਦੇ ਕੰਟਰੈਕਟ ਕਿਵੇਂ ਹੋ ਗਏ, ਉਹ ਸਾਰਾ ਪਹਿਲੂ ਦੇਖਣਾ ਪਏਗਾ। ਸੋ ਜੇਕਰ ਝੋਨੇ ਵਾਲਾ ਹੋਇਆ ਤਾਂ ਭਾਈ ਇਹਦਾ ਅਸਰ ਫਿਰ ਸਤਾਈ ਤੱਕ ਜਾਣਾ ਜਾਣਾ, ਇਹਦੇ ਲਈ ਸਰਕਾਰ ਤਿਆਰ ਰਹੇ। ਵੈਸੇ ਸਰਕਾਰ ਨੇ ਦਮ ਭਰਿਆ ਕਿ ਸਾਡੀ ਤਿਆਰੀ ਪੂਰੀ ਹੈ, ਅਸੀਂ ਤਸੱਲੀ ਬਖਸ਼ ਖਰੀਦ ਕਰਾਂਗੇ। ਸੋ ਦੇਖਦੇ ਹਾਂ ਜੀ ਕਿੱਧਰ ਨੂੰ ਜਾਂਦੀ ਹੈ ਗੱਲ।
ਜੀ, ਤਾਂ ਲਾਸਟ ਸਵਾਲ ਹੈ ਜੀ, ਰਾਹੁਲ ਗਾਂਧੀ ਦੇ ਬਾਰੇ ਬੋਲਣ ਬਾਰੇ ਜਿਹੜੇ ਆ ਸੀਐਮ ਮਾਨ ਦੇ ਪੁਤਲੇ ਫੂਕੇ ਗਏ ਆ ਤੇ ਉਧਰ ਦੇਖਿਆ ਜਾਵੇ ਗ੍ਰਨੇਡ ਹਮਲਾ ਹੋਇਆ ਪਟਿਆਲਾ ਦੀ ਬਾਦਸ਼ਾਹਪੁਰ ਚੌਂਕੀ ਤੇ, ਇਹ ਹਮਲੇ ਕਿਉਂ ਨਹੀਂ ਰੁਕ ਰਹੇ? ਇੱਥੋਂ ਤੱਕ ਕਿ ਸਿੱਧੀਆਂ ਜ਼ਿੰਮੇਵਾਰੀਆਂ ਵੀ ਲਈ ਜਾ ਰਹੀਆਂ ਨੇ। ਦੂਜਾ, ਜਿਹੜੇ ਰਾਹੁਲ ਗਾਂਧੀ ਨਾਲ ਸਟੇਜਾਂ ਸਾਂਝੀਆਂ ਕਰਦੇ ਸੀ ਕੇਜਰੀਵਾਲ ਜਦੋਂ ਜੇਲ੍ਹ 'ਚ ਸੀ, ਉਸੇ ਰਾਹੁਲ ਗਾਂਧੀ ਨੂੰ ਸਟੇਜ ਤੇ ਬੁਲਾਉਣ ਦੇ ਲਈ ਉਤ ਉਤਸੁਕ ਰਹਿੰਦੇ ਸੀਗੇ ਸੀਐਮ ਮਾਨ ਜਾਂ ਆਮ ਆਦਮੀ ਪਾਰਟੀ ਦੇ ਲੀਡਰ, ਤਾਂ ਅੱਜ ਉਹਨਾਂ ਖਿਲਾਫ ਹੀ ਅਜਿਹਾ ਬੋਲਣਾ ਪੈ ਰਿਹਾ, ਇਸ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਇਹ ਸਿਆਸਤ ਹੈ, ਸਿਆਸਤ 'ਚ ਕੋਈ ਸਖਾ ਨਹੀਂ ਹੁੰਦਾ। ਕਾਂਗਰਸੀ ਕਹਿੰਦੇ ਸਾਨੂੰ ਗੁਜਰਾਤ ਹਰਾ ਕੇ ਆਏ ਸੀ, ਹੈ ਨਾ, ਸਾਨੂੰ ਹਰਿਆਣਾ ਹਰਾਤਾ ਇਹਨਾਂ ਨੇ, ਅਸੀਂ ਦਿੱਲੀ ਹਰਵਾਤਾ ਫਿਰ ਇਹਨਾਂ ਨੂੰ। ਸੋ ਇਸ ਲਈ ਇਹ ਹਿਸਾਬ ਕਿਤਾਬ ਬਰਾਬਰ ਹੁੰਦੇ ਰਹਿੰਦੇ ਨੇ, ਰਾਜਨੀਤਿਕ ਲੀਡਰਾਂ ਦੀ ਕੋਈ ਕਿਸੇ ਦਾ ਦੀਨ ਇਮਾਨ ਨਹੀਂ ਹੁੰਦਾ। ਹਾਂ, ਕਾਂਗਰਸ ਵਾਲਿਆਂ ਨੂੰ ਵੀ ਹੁਣ ਮੁੱਦਾ ਇਸ ਲਈ ਬਣਾਉਣਾ ਜ਼ਰੂਰੀ ਹੈ ਕਿ ਉਹਨਾਂ ਨੇ ਵੀ ਲੁਧਿਆਣਾ ਚੋਣ ਲੜਨੀ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਲੁਧਿਆਣੇ ਸਾਡਾ ਦਾਅ ਲੱਗ ਸਕਦਾ, ਉਹਨਾਂ ਨੂੰ ਇਹ ਲੱਗਦਾ।
ਭਾਰਤ ਭੂਸ਼ਣ ਆਸ਼ੂ ਤੇ ਹੋ ਸਕਦਾ ਉਹ ਦਾਅ ਖੇਡਦੇ ਨਜ਼ਰ ਆਉਣ ਤੁਹਾਨੂੰ, ਹੈ ਨਾ। ਤੇ ਅਜੇ ਬੀਜੇਪੀ ਨੇ ਮੈਦਾਨ 'ਚ ਨਿੱਤਰਨਾ, ਉਹਨਾਂ ਦੇ ਉਮੀਦ ਦੇ ਉਮੀਦਵਾਰ ਦੇ ਹਵਾਲੇ ਨਾਲ ਵੀ ਕਾਫੀ ਕੁਝ ਤੈਅ ਹੋਣਾ, ਕਿਉਂਕਿ ਬੀਜੇਪੀ ਵੀ ਲੁਧਿਆਣੇ 'ਚ ਜਾਂ ਸ਼ਹਿਰੀ ਵਰਗ 'ਚ, ਵਪਾਰੀ ਵਰਗ 'ਚ ਆਪਣੀ ਖਾਸ ਥਾਂ ਬਣਾਉਂਦੀ ਜਾ ਰਹੀ ਹੈ। ਉਸ ਨੂੰ ਲੱਗਦਾ ਕਿ ਉਹਦੇ ਉੱਪਰ ਸਾਡਾ ਵੀ ਹੱਕ ਹੈ। ਤੇ ਹੁਣ ਲਗਭਗ ਆਮ ਆਦਮੀ ਪਾਰਟੀ ਦਾ ਵੀ ਸਾਰਾ ਰੁਖ ਉਧਰ ਨੂੰ ਜਾ ਰਿਹਾ, ਸ਼ਹਿਰੀ ਵਪਾਰੀ ਵੋਟਰ ਕੰਨੀ ਨੂੰ, ਇਸ ਲਈ ਉਹਨਾਂ ਨੇ ਪਿੰਡਾਂ ਤੋਂ ਮੁੱਖ ਮੋੜ ਲਿਆ। ਸੋ ਪਰ ਪਿੰਡ ਵਾਲਾ ਵੋਟਰ ਫਿਰ ਕਿੱਧਰ ਜਾਊਗਾ? akali dal ਅਜੇ ਉੱਠ ਨਹੀਂ ਰਿਹਾ, ਕਾਂਗਰਸ ਤੇ ਯਕੀਨ ਬਣ ਨਹੀਂ ਰਿਹਾ, ਬੀਜੇਪੀ ਦੇ ਪੈਰ ਨਹੀਂ ਲੱਗ ਰਹੇ, ਆਮ ਆਦਮੀ ਪਾਰਟੀ ਦੇ ਖਿਲਾਫ ਰੋਸਾ। ਸੋ ਪੰਜਾਬ ਲੀਡਰਸ਼ਿਪ ਵਿਹੀਨ ਹੈ, ਤੇ ਚਾਹੇ ਪੁਤਲੇ ਫੂਕੋ ਤੇ ਚਾਹੇ ਪੁਤਲਿਆਂ ਤੋਂ ਕੁਝ ਕਹਾਓ, ਇਹਦੇ ਨਾਲ ਪੰਜਾਬ ਦਾ ਭਲਾ ਨਹੀਂ। ਠੀਕ ਹੈ, ਗ੍ਰਨੇਡ ਹਮਲੇ ਵੱਡਾ ਮਸਲਾ ਲਗਾਤਾਰ ਹੋ ਰਹੇ ਨੇ ਔਰ ਇੱਕ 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 ਮਹੀਨੇ 'ਚ ਚਾਰ ਚਾਰ ਹੋ ਜਾਂਦੇ ਨੇ ਹੈ। ਤੇ ਇਹ ਕਹਿੰਦੇ ਨੇ ਜੀ ਤਰਪਾਲਾਂ ਨਾਲ ਢੱਕ ਦਿਓ ਥਾਣਿਆਂ ਨੂੰ, ਜਾਲੀ ਲਾ ਲਓ, ਤਾਲੇ ਲਾ ਕੇ ਸੋਇਆ ਕਰੋ ਰਾਤ ਨੂੰ, ਲਾਈਟਾਂ ਬਾਲ ਕੇ। ਮਤਲਬ ਜੇ ਥਾਣੇ ਸੁਰੱਖਿਅਤ ਨਹੀਂ ਫਿਰ ਪੰਜਾਬ ਸੁਰੱਖਿਅਤ ਕਿਵੇਂ? ਇਹ ਸਵਾਲ ਵੀ ਵੱਡਾ ਸਰਕਾਰ ਦੇ ਮੂਹਰੇ ਚੁਣੌਤੀ ਲਈ ਲਈ ਖੜਾ ਜਨਾਬ।
ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ।
ਸੋ ਇਹ ਸਨ ਅੱਜ ਦੇ ਅਹਿਮ ਮਸਲੇ ਜਿਨ੍ਹਾਂ ਤੇ ਕਿ ਸੀਨੀਅਰ ਪੱਤਰਕਾਰ ਦੀਪਕ ਚਨਾਥਲ ਵੱਲੋਂ ਅਹਿਮ ਜਿਹੜੀ ਚਰਚਾ ਕੀਤੀ ਗਈ ਆ। ਤੁਸੀਂ ਵੀ ਆਪਣੇ ਕਮੈਂਟ ਬਾਕਸ 'ਚ ਰਾਏ ਸਾਂਝੀ ਕਰਿਓ ਕਿ ਇਹਨਾਂ ਮਸਲਿਆਂ ਬਾਰੇ ਤੁਸੀਂ ਕੀ ਆਪਣੀ ਰਾਏ ਰੱਖਦੇ ਹੋ।